ਤਾਂ ਜੀ ਹਾਂ, ਮੁੜ ਆ ਗਿਆ ਚੋਣਾਂ ਦਾ ਮੌਸਮ, ਲੋਕਾਂ ਤੇ ਚੜਨ ਲੱਗਾ ਹੈ ਸਿਆਸੀ ਰੰਗ। ਕਿਤੇ ਚੋਣ ਪ੍ਰਚਾਰ ਤੇ ਜ਼ੋਰ, ਕਿਤੇ ਰੈਲੀਆਂ ਦਾ ਸ਼ੋਰ, ਇਸ ਸਭ ਦੇ ਵਿਚਾਲੇ ਆਮ ਲੋਕਾਂ ਦੇ ਮੁੱਦੇ ਨਾ ਕਿਤੇ ਹੋ ਜਾਣ ਗੁੰਮ। ਪਰ ਚਿੰਤਾ ਨਾ ਕਰੋ, ਅਸੀਂ ਕਰਾਂਗੇ ਲੋਕਾਂ ਦੀ ਗੱਲ, ਦੱਸਾਂਗੇ ਹਵਾ ਹੈ ਕਿਸ ਦੇ ਵੱਲ, ਆਖਿਰ ਕਿਹੜੇ ਹਲਕੇ 'ਚ ਕਿਹੜੇ ਮੁੱਦੇ ਨੇ ਭਾਰੀ, ਕਿ ਅਸੀਂ ਬਣਾਂਗੇ ਆਵਾਮ ਦੀ ਆਵਾਜ਼। ਜੀ ਹਾਂ, ਮੈਂ ਲਵਪ੍ਰੀਤ ਬੰਗੜ ਇੱਕ ਵਾਰ ਮੁੜ ਤੋਂ ਸਾਡਾ ਬੇਹੱਦ ਖਾਸ ਪ੍ਰੋਗਰਾਮ ਲੈ ਕੇ ਹਾਜ਼ਰ ਹਾਂ। ਉਹ ਪ੍ਰੋਗਰਾਮ ਜਿਸ ਦੇ ਵਿੱਚ ਅਸੀਂ ਹਰ ਸਿਆਸੀ ਹਲਚਲ ਦੇ ਨਾਲ ਸਾਡੇ ਦਰਸ਼ਕਾਂ ਨੂੰ ਜਾਣੂ ਕਰਵਾਉਂਦੇ ਹਾਂ, ਇਹ ਦੱਸਦੇ ਹਾਂ ਕਿ ਕਿਹੜੇ ਹਲਕੇ ਦੇ ਵਿੱਚ ਆਮ ਲੋਕਾਂ ਦੇ ਨਾਲ ਜੁੜੇ ਹੋਏ ਕਿਹੜੇ ਮੁੱਦੇ ਨੇ, ਕਿਹੜੇ ਉਮੀਦਵਾਰਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ ਤੇ ਸਿਆਸੀ ਸਮੀਕਰਨ ਇਹਨਾਂ ਚੋਣ ਉਮੀਦਵਾਰਾਂ ਦੇ ਮੈਦਾਨ 'ਚ ਆਉਣ ਤੋਂ ਬਾਅਦ ਕਿਹੋ ਜਿਹੇ ਬਣਦੇ ਹੋਏ ਵਿਖਾਈ ਦੇ ਰਹੇ ਨੇ। ਅੱਜ ਦੀ ਜੇਕਰ ਵੱਡੀ ਖਬਰ ਦੀ ਗੱਲ ਕਰੀਏ ਤਾਂ ਦੋ ਲਿਸਟਾਂ ਆਈਆਂ ਨੇ। ਇੱਕ ਲਿਸਟ ਆਈ ਹੈ ਆਮ ਆਦਮੀ ਪਾਰਟੀ ਦੀ ਤੇ ਦੂਜੀ ਲਿਸਟ ਜੋ ਹੈ ਉਹ ਬੀਜੇਪੀ ਨੇ ਆਪਣੇ ਉਮੀਦਵਾਰਾਂ ਦੀ ਜੋ ਹੈ ਉਹ ਜਾਰੀ ਕਰ ਦਿੱਤੀ ਹੈ। ਆਮ ਆਦਮੀ ਪਾਰਟੀ ਨੇ ਚਾਰ ਉਮੀਦਵਾਰਾਂ ਨੂੰ ਜੋ ਹੈ ਉਹ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ। ਸਭ ਤੋਂ ਪਹਿਲਾਂ ਜੇਕਰ ਗੱਲ ਕਰੀਏ ਤਾਂ ਅਕਾਲੀ ਦਲ ਤੋਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਪਵਨ ਕੁਮਾਰ ਟੀਨੂ ਨੂੰ ਜਲੰਧਰ ਹਲਕੇ ਤੋਂ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਜੋ ਹੈ ਉਹ ਬਣਾਇਆ ਹੈ। ਸਾਬਕਾ ਐਮਐਲਏ ਨੇ ਪਵਨ ਕੁਮਾਰ ਟੀਨੂ, ਆਦਮਪੁਰ ਤੋਂ ਐਮਐਲਏ ਰਹਿ ਚੁੱਕੇ ਨੇ। ਲੁਧਿਆਣਾ ਤੋਂ ਅਸ਼ੋਕ ਪਰਾਸ਼ਰ ਪੱਪੀ ਨੂੰ ਟਿਕਟ ਦਿੱਤੀ ਗਈ ਹੈ। ਇਹ ਵੀ ਮੌਜੂਦਾ ਸਮੇਂ 'ਚ ਐਮਐਲਏ ਨੇ ਤੇ ਕੁਝ ਸਾਲ ਪਹਿਲਾਂ ਹੀ ਕਾਂਗਰਸ ਤੋਂ ਆਪ ਦੇ ਵਿੱਚ ਸ਼ਾਮਲ ਹੋਏ ਸੀ ਸਾਲ ਦੋ ਹਜ਼ਾਰ ਬਾਈ ਦੇ ਵਿੱਚ। ਚਿਹਰੇ ਵੀ ਤੁਹਾਡੀ ਸਕਰੀਨ ਤੇ ਅਸੀਂ ਲਗਾਤਾਰ ਤੁਹਾਨੂੰ ਵਿਖਾ ਰਹੇ ਹਾਂ। ਇਸ ਤੋਂ ਅੱਗ ਇਲਾਵਾ ਜੇਕਰ ਗੱਲ ਕਰੀਏ ਤਾਂ ਜਗਦੀਪ ਸਿੰਘ ਕਾਕਾ ਬਰਾੜ ਮੁਕਤਸਰ ਤੋਂ ਐਮਐਲਏ ਨੇ, ਇਹਨਾਂ ਨੂੰ ਫਿਰੋਜ਼ਪੁਰ ਤੋਂ ਚੋਣ ਮੈਦਾਨ ਦੇ ਵਿੱਚ ਆਮ ਆਦਮੀ ਪਾਰਟੀ ਨੇ ਉਤਾਰਿਆ ਤੇ ਬਟਾਲਾ ਤੋਂ ਜੋ ਐਮਐਲਏ ਨੇ ਸ਼ੈਰੀ ਕਲਸੀ, ਇਹਨਾਂ ਨੂੰ ਗੁਰਦਾਸਪੁਰ ਤੋਂ ਟਿਕਟ ਮਿਲੀ ਹੈ। ਇਹਨਾਂ ਚਾਰ ਉਮੀਦਵਾਰਾਂ ਦੇ ਐਲਾਨ ਦੇ ਨਾਲ ਹੀ ਆਮ ਆਦਮੀ ਪਾਰਟੀ ਨੇ ਆਪਣੇ ਸਾਰੇ ਪੱਤੇ ਖੋਲ ਦਿੱਤੇ ਨੇ। ਤੇਰਾਂ ਦੀਆਂ ਤੇਰਾਂ ਸੀਟਾਂ ਤੇ ਉਮੀਦਵਾਰਾਂ ਦਾ ਐਲਾਨ ਜੋ ਹੈ ਉਹ ਕਰ ਦਿੱਤਾ ਗਿਆ ਹੈ। ਤਾਂ ਇਹ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਐਲਾਨੇ ਗਏ ਉਮੀਦਵਾਰ, ਆਮ ਆਦਮੀ ਪਾਰਟੀ ਦੇ ਉਹ ਸਪੈਸ਼ਲ ਤੇਰਾਂ ਉਮੀਦਵਾਰ ਜਿਸ ਦੇ ਸਹਾਰੇ ਆਮ ਆਦਮੀ ਪਾਰਟੀ ਇਸ ਚੋਣ ਮੈਦਾਨ ਦੇ ਵਿੱਚ ਉਤਰੀ ਹੈ। ਜੇਕਰ ਬੀਜੇਪੀ ਦੀ ਗੱਲ ਕਰੀਏ ਤਾਂ ਬੀਜੇਪੀ ਨੇ ਵੀ ਆਪਣੀ ਲਿਸਟ ਜਾਰੀ ਕੀਤੀ ਹੈ। ਇਸ ਦੇ ਵਿੱਚ ਤਿੰਨ ਉਮੀਦਵਾਰਾਂ ਦੇ ਨਾਵਾਂ ਦਾ ਜੋ ਹੈ ਉਹ ਐਲਾਨ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਹੁਸ਼ਿਆਰਪੁਰ ਦੀ, ਜਿੱਥੋਂ ਅਨੀਤਾ ਸੋਮ ਪ੍ਰਕਾਸ਼ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਇਹ ਯੂਨੀਅਨ ਮਿਨਿਸਟਰ ਸੋਮ ਪ੍ਰਕਾਸ਼ ਦੇ ਜੋ ਨੇ ਉਹ ਧਰਮ ਪਤਨੀ ਨੇ, ਉਸੇ ਪਰਿਵਾਰ ਤੇ ਭਰੋਸਾ ਜਤਾਇਆ ਹੈ ਬੀਜੇਪੀ ਨੇ। ਖਡੂਰ ਸਾਹਿਬ ਤੋਂ ਮਨਜੀਤ ਸਿੰਘ ਮੰਨਾ ਮੀਆਂਵਿੰਡ ਨੂੰ ਬਣਾਇਆ ਗਿਆ ਉਮੀਦਵਾਰ। ਅਕਾਲੀ ਦਲ ਤੋਂ ਇਹ ਬੀਜੇਪੀ 'ਚ ਸ਼ਾਮਲ ਹੋਏ ਸੀ। ਬਾਬਾ ਬਕਾਲਾ ਤੋਂ ਇਹ ਦੋ ਵਾਰ ਉਮੀਦਵਾਰ ਜੋ ਨੇ ਉਹ, ਮਾਫ ਕਰਨਾ, ਵਿਧਾਇਕ ਜੋ ਨੇ ਉਹ ਰਹਿ ਚੁੱਕੇ ਨੇ। ਬਠਿੰਡਾ ਦੀ ਜੇਕਰ ਗੱਲ ਕਰੀਏ ਤਾਂ ਪਰਮਪਾਲ ਕੌਰ ਸਿੱਧੂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਸਾਬਕਾ ਆਈਏਐਸ ਨੇ, ਕੁਝ ਦਿਨ ਪਹਿਲਾਂ ਹੀ ਇਹਨਾਂ ਦੀ ਜੋ ਹੈ ਪਾਰਟੀ ਦੇ ਵਿੱਚ ਵੀ ਐਂਟਰੀ ਹੋਈ ਹੈ ਤੇ ਸਿਆਸਤ ਦੇ ਵਿੱਚ ਵੀ ਜੋ ਹੈ ਐਂਟਰੀ ਹੋਈ ਹੈ। ਤਾਂ ਹੁਣ ਤੱਕ ਬੀਜੇਪੀ ਨੇ ਜੋ ਨੇ ਨੌ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਹੈ, ਚਾਰ ਉਮੀਦਵਾਰਾਂ ਦਾ ਹਾਲੇ ਐਲਾਨ ਬਾਕੀ ਹੈ। ਇਹ ਉਹ ਚਿਹਰੇ ਨੇ ਜੋ ਫਿਲਹਾਲ ਤੱਕ ਬੀਜੇਪੀ ਨੇ ਐਲਾਨ ਦਿੱਤੇ ਨੇ। ਇਹ ਉਹ ਉਮੀਦਵਾਰ ਨੇ ਜੋ ਫਿਲਹਾਲ ਤੱਕ ਬੀਜੇਪੀ ਨੇ ਐਲਾਨ ਦਿੱਤੇ ਨੇ ਤੇ ਇਹਨਾਂ ਐਲਾਨਾਂ ਦੇ ਨਾਲ ਹੀ ਇਹਨਾਂ ਉਮੀਦਵਾਰਾਂ ਦੇ ਨਾਮ ਜੋ ਨੇ ਉਹ ਸਪਸ਼ਟ ਹੋ ਜਾਣ ਦੇ ਨਾਲ ਹੀ ਤਿੰਨ ਸੀਟਾਂ ਜੋ ਨੇ ਉਹ ਹੌਟ ਸੀਟਾਂ ਬਣ ਜਾਂਦੀਆਂ ਨੇ। ਇਹਨਾਂ ਦੇ ਬਾਰੇ ਵੀ ਅਸੀਂ ਅੱਜ ਜੋ ਹੈ ਗੱਲਬਾਤ ਕਰਾਂਗੇ। ਮੇਰੇ ਨਾਲ PTC News ਦੇ ਮੁੱਖ ਸੰਪਾਦਕ ਹਰਪ੍ਰੀਤ ਸਾਨੀ ਜੀ ਮੌਜੂਦ ਨੇ। ਸਾਨੀ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇਸ ਖਾਸ ਪ੍ਰੋਗਰਾਮ ਦੇ ਵਿੱਚ।
Thank you ਜੀ, thank you, thank you.
ਦੋ ਹੋਰ ਲਿਸਟਾਂ ਆ ਗਈਆਂ ਨੇ ਜੀ ਤੇ ਇਹਨਾਂ ਉਮੀਦਵਾਰਾਂ ਦੇ ਐਲਾਨਾਂ ਤੋਂ ਬਾਅਦ ਤਿੰਨ ਸੀਟਾਂ ਜੋ ਨੇ ਉਹ ਹੌਟ ਸੀਟਾਂ ਬਣ ਗਈਆਂ ਨੇ, ਅੰਮ੍ਰਿਤਸਰ ਤੇ ਜਲੰਧਰ ਤੇ ਹੁਣ ਹੁਸ਼ਿਆਰਪੁਰ ਦੇ ਵੱਲ ਵੀ ਹਰ ਕਿਸੇ ਦੀਆਂ ਨਿਗਾਹਾਂ ਨੇ, ਕਿਉਂਕਿ ਬਹੁਤ ਸਰਪ੍ਰਾਈਜ਼ਿੰਗ ਜਿਹਾ ਇੱਥੋਂ ਜੋ ਹੈ ਐਲਾਨ ਕੀਤਾ ਗਿਆ, ਉਮੀਦਵਾਰ ਬੀਜੇਪੀ ਨੇ ਉਤਾਰਿਆ।
ਹੂੰ ਹੂੰ ਹੂੰ
ਸਭ ਤੋਂ ਪਹਿਲਾਂ ਜੇਕਰ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਵਿੱਚ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਦੇ ਹੋ ਕਿ ਚੋਣ ਸਮੀਕਰਨ ਬਣਦੇ ਹੋਏ ਵਿਖਾਈ ਦੇ ਰਹੇ ਨੇ, ਕਿਉਂਕਿ ਅੰਮ੍ਰਿਤਸਰ ਤੋਂ ਚਾਰੇ ਪਾਰਟੀਆਂ ਨੇ ਆਪਣੇ ਉਮੀਦਵਾਰਾਂ ਦੇ ਨਾਮਾਂ ਦਾ ਐਲਾਨ ਜੋ ਹੈ ਉਹ ਕਰ ਦਿੱਤਾ ਹੈ। ਅੰਮ੍ਰਿਤਸਰ ਹੌਟ ਸੀਟ ਬਣੀ ਹੋਈ ਹੈ। ਕੈਬਨਿਟ ਮੰਤਰੀ ਕੁਲਦੀਪ ਧਾਲੀਵਾਲ ਤੇ ਆਮ ਆਦਮੀ ਪਾਰਟੀ ਨੇ ਦਾਅ ਖੇਡਿਆ ਹੈ। ਕਾਂਗਰਸ ਨੇ ਮੌਜੂਦਾ ਸੰਸਦ ਮੈਂਬਰ ਗੁਰਜੀਤ ਔਜਲਾ ਤੇ ਹੀ ਭਰੋਸਾ ਜਤਾਇਆ ਹੈ। ਦੋ ਵਾਰ ਸੰਸਦ ਮੈਂਬਰ ਗੁਰਜੀਤ ਔਜਲਾ ਜੋ ਨੇ ਉਹ ਬਣ ਚੁੱਕੇ ਨੇ। ਅਨੀਲ ਜੋਸ਼ੀ ਸਾਬਕਾ ਮੰਤਰੀ ਨੇ, ਪਹਿਲਾਂ ਬੀਜੇਪੀ 'ਚ ਸੀ, ਫਿਰ ਅਕਾਲੀ ਦਲ 'ਚ ਸ਼ਾਮਲ ਹੋਏ, ਇਹਨਾਂ ਤੇ ਭਰੋਸਾ ਜੋ ਹੈ ਉਹ ਜਤਾਇਆ ਗਿਆ। ਇਸ ਤੋਂ ਇਲਾਵਾ ਤਰਨਜੀਤ ਸਿੰਘ ਸੰਧੂ ਅਮਰੀਕਾ ਤੋਂ ਅੰਮ੍ਰਿਤਸਰ ਤੱਕ ਦੀ ਸਿਆਸਤ ਦਾ ਜੋ ਸਫ਼ਰ ਹੈ ਉਹ ਤੈਅ ਕਰਨਗੇ। ਪੰਥਕ ਹਲਕਿਆਂ ਦੇ ਵਿੱਚ ਇਸ ਪਰਿਵਾਰ ਦੀ ਜੋ ਹੈ ਉਹ ਬਹੁਤ ਵੱਡੀ ਇੱਕ ਭੂਮਿਕਾ ਰਹੀ ਹੈ, ਜਿਸ ਤਰੀਕੇ ਦੇ ਨਾਲ ਸਭ ਕੁਝ ਚੱਲਦਾ ਰਿਹਾ। ਤਾਂ ਗੱਲਬਾਤ ਕਰਨਾ ਚਾਹਾਂਗੇ ਸਾਨੀ ਜੀ, ਕਿਵੇਂ ਦੇਖਦੇ ਹੋ ਕਿ ਚਾਰੇ ਤਸਵੀਰਾਂ, ਚਾਰੇ ਉਮੀਦਵਾਰਾਂ ਦੇ ਨਾਮ ਜੋ ਨੇ ਉਹ ਸਾਫ਼ ਹੋ ਚੁੱਕੇ ਨੇ, ਅੰਮ੍ਰਿਤਸਰ ਹੌਟ ਸੀਟ ਬਣੀ ਹੋਈ ਹੈ, ਹਰ ਕਿਸੇ ਦੀਆਂ ਨਿਗਾਹਾਂ ਅੰਮ੍ਰਿਤਸਰ ਤੇ ਨੇ, ਕਿਵੇਂ ਦੇਖਦੇ ਹੋ, ਕਿਹੋ ਜੀ ਸਿਆਸੀ ਹਵਾ, ਕਿਹੋ ਜਿਹੇ ਸਿਆਸੀ ਸਮੀਕਰਨ?
ਹੂੰ ਹੂੰ ਦੇਖੋ, ਪੰਜਾਬ ਦੀਆਂ ਬਹੁਤੀਆਂ ਸੀਟਾਂ ਦੇ ਵਿੱਚ ਚਾਰ ਕੋਣਾ ਮੁਕਾਬਲਾ ਹੈ। ਕਈ ਥਾਵਾਂ ਤੇ ਤਿੰਨ ਕੋਣਾ ਮੁਕਾਬਲਾ, ਕਈ ਥਾਵਾਂ ਤੇ ਚਾਰ ਕੋਣਾ ਮੁਕਾਬਲਾ। ਤੇ ਅੰਮ੍ਰਿਤਸਰ ਦੀ ਜੇ ਗੱਲ ਕਰਦੇ ਹਾਂ ਤਾਂ ਇੱਥੇ ਵਾਕਈ ਚਾਰ ਕੋਣਾ ਮੁਕਾਬਲਾ ਹੈ। ਚਾਰੇ ਹੀ ਪਾਰਟੀਆਂ ਦੇ ਜਿਹੜੇ ਵੱਡੇ ਉਮੀਦਵਾਰ ਨੇ ਉਹ ਚੋਣ ਮੈਦਾਨ ਦੇ ਵਿੱਚ ਨੇ। ਇੱਕ ਇੱਕ ਕਰਕੇ ਆਪਾਂ ਗੱਲ ਕਰ ਲੈਂਦੇ ਹਾਂ। ਕੁਲਦੀਪ ਧਾਲੀਵਾਲ ਦੀ, ਆਮ ਆਦਮੀ ਪਾਰਟੀ ਤੋਂ ਇਹ ਉਮੀਦਵਾਰ ਨੇ, ਮੌਜੂਦਾ ਮੰਤਰੀ ਵੀ ਨੇ ਕੈਬਨਿਟ ਦੇ ਵਿੱਚ। ਔਰ ਵੱਡਾ ਸਵਾਲ ਇਹ ਖੜਾ ਹੁੰਦਾ ਕਿ ਜੋ ਬਾਕੀ ਲੋਕ ਗੱਲਾਂ ਕਰਦੇ ਨੇ ਜਾਂ ਦੂਜੀਆਂ ਪਾਰਟੀਆਂ ਗੱਲਾਂ ਕਰਦੀਆਂ ਨੇ ਕਿ ਆਮ ਆਦਮੀ ਪਾਰਟੀ ਨੂੰ ਕੋਈ ਕੈਂਡੀਡੇਟ ਨਹੀਂ ਲੱਭਿਆ, ਇਸ ਕਰਕੇ ਉਹਨਾਂ ਨੇ ਆਪਣਾ ਕੈਬਨਿਟ ਵਜ਼ੀਰ ਹੈ ਜਿਹੜਾ ਉਹ ਉੱਥੋਂ ਖੜਾ ਕੀਤਾ। ਹਾਲਾਂਕਿ ਆ ਪਿੱਛੇ ਜੇ ਇੱਕ ਵੀਡੀਓ ਵਾਇਰਲ ਵੀ ਹੋਈ ਸੀ ਜਦੋਂ ਉਹ ਸ੍ਰੀ ਦਰਬਾਰ ਸਾਹਿਬ ਦੇ ਨੇੜੇ ਲੰਘ ਰਹੇ ਸੀਗੇ ਤਾਂ ਅੰਮ੍ਰਿਤਪਾਲ ਵਾਲੇ ਇਸ਼ੂ ਦੇ ਉੱਤੇ ਕੁਝ ਸੰਗਤ ਨੇ ਉਹਨਾਂ ਨੂੰ ਘੇਰਿਆ, ਕੁਝ ਸਵਾਲ ਪੁੱਛੇ ਕਿ ਤੁਸੀਂ ਐਨ ਐਸ ਏ ਦੁਬਾਰਾ ਲਗਾ ਦਿੱਤੀ ਹੈ ਇੱਕ ਸਾਲ ਦੀ, ਉਹਨਾਂ ਨੂੰ ਅੰਦਰ ਕਰ ਦਿੱਤਾ, ਉਹਨਾਂ ਦੀ ਮਾਤਾ ਨੂੰ ਅੰਦਰ ਕੀਤਾ, ਉਹ ਜ਼ਮਾਨਤ ਲੈ ਕੇ ਬਾਹਰ ਆਏ। ਅਜਿਹੀਆਂ ਹੋਰ ਬਹੁਤ ਸਾਰੇ ਸਵਾਲਾਂ ਦਾ ਜਵਾਬ ਹੈ ਜਿਹੜਾ ਉਹ ਉਹਨਾਂ ਨੂੰ ਦੇਣਾ ਪਏਗਾ। ਅਕਸਰ ਇਹ ਵੀ ਹੁੰਦਾ ਕਿ ਜਿਹੜੀ ਸੱਤਾਧਾਰੀ ਧਿਰ ਹੁੰਦੀ ਹੈ ਸਵਾਲ ਉਸੇ ਤੋਂ ਹੀ ਜ਼ਿਆਦਾ ਪੁੱਛੇ ਜਾਂਦੇ ਨੇ।
ਜੀ
ਇਸ ਕਰਕੇ ਕੁਲਦੀਪ ਧਾਲੀਵਾਲ ਨੇ ਜਿਹੜੇ ਉਹ ਕਈ ਥਾਵਾਂ ਤੇ ਘਿਰਦੇ ਹੋਏ ਨਜ਼ਰ ਆ ਰਹੇ ਨੇ, ਖਾਸ ਤੌਰ ਤੇ ਭਾਈ ਅੰਮ੍ਰਿਤਪਾਲ ਵਾਲਾ ਇਸ਼ੂ ਹੋਵੇ। ਔਰ ਅੰਮ੍ਰਿਤਸਰ ਦਾ ਇੱਕ ਬਹੁਤ ਵੱਡਾ ਏਰੀਆ ਐਸਾ ਜਿਹੜਾ ਹੜ੍ਹ ਪ੍ਰਭਾਵਿਤ ਰਿਹਾ, ਖਾਸ ਤੌਰ ਤੇ ਪੇਂਡੂ ਹਲਕੇ ਦੇ ਵਿੱਚ ਤੁਸੀਂ ਚਲੇ ਜਾਓ ਅੰਮ੍ਰਿਤਸਰ ਦੇ ਤਾਂ ਉਹ ਹੜ੍ਹ ਪ੍ਰਭਾਵਿਤ ਰਹੇ ਨੇ। ਹੜ੍ਹਾਂ ਵਾਲੇ ਪ੍ਰਭਾਵਿਤ ਲੋਕ ਮੁਆਵਜ਼ੇ ਦੀ ਮੰਗ ਕਰਦੇ ਨੇ ਕਿ ਤੁਸੀਂ ਤਾਂ ਮੁਰਗੀਆਂ ਦਾ ਮੁਆਵਜ਼ਾ ਦੇਣ ਦੀ ਵੀ ਗੱਲ ਕਰਦੇ ਸੀ, ਬੱਕਰੀਆਂ ਦਾ ਮੁਆਵਜ਼ਾ ਦੇਣ ਦੀ ਵੀ ਗੱਲ ਕਰਦੇ ਸੀ, ਉਹ ਮੁਆਵਜ਼ਾ ਹੁਣ ਕਿੱਥੇ ਹੈ? ਪਿੱਛੇ ਜੇ ਉਹਨਾਂ ਨੇ ਇੱਕ ਪੁਲ ਦੇ ਉੱਤੇ ਤੇਰਾਂ ਘੰਟੇ ਧਰਨਾ ਵੀ ਲਾਈ ਰੱਖਿਆ। ਸੋ ਇਹ ਸਾਰੀਆਂ ਗੱਲਾਂ, ਇਹ ਸਾਰੇ ਮੁੱਦੇ ਨੇ ਜਿਹੜੇ ਇਹ ਕੁਲਦੀਪ ਧਾਲੀਵਾਲ ਨੂੰ ਤੰਗ ਕਰਨ ਵਾਲੇ ਜ਼ਰੂਰ ਨੇ। ਉਹਨਾਂ ਦਾ ਸਵਾਲ ਵੀ ਲੋਕ ਪੁੱਛਣਗੇ ਔਰ ਵੋਟ ਵੀ ਪ੍ਰਭਾਵਿਤ ਹੋ ਸਕਦੀ ਹੈ। ਦੂਜੇ ਪਾਸੇ ਜੇ ਆਪਾਂ ਗੱਲ ਔਜਲਾ ਸਾਹਿਬ ਦੀ ਕਰੀਏ ਤਾਂ ਔਜਲਾ ਸਾਹਿਬ ਬਾਰੇ ਅਕਸਰ ਹੀ ਇਹ ਚਰਚਾ ਜਿਹੜੀ ਉਹ ਪਾਰਟੀ ਦੇ ਅੰਦਰ ਵੀ ਕੀਤੀ ਜਾਂਦੀ ਰਹੀ ਹੈ ਕਿ ਔਜਲਾ ਸਾਹਿਬ ਨੇ ਜਿਹੜੇ ਉਹ ਦੂਜੀ ਪਾਰਟੀ ਦੇ ਨਾਲ ਵੀ ਤਾਲਮੇਲ ਰੱਖਦੇ ਨੇ, ਉਹ ਤੀਜੀ ਪਾਰਟੀ ਨਾਲ ਵੀ ਤਾਲਮੇਲ ਰੱਖਦੇ ਨੇ। ਪਰ ਇੱਕ ਗੱਲ ਬੜੀ ਤੈਅ ਹੈ ਕਿ ਔਜਲਾ ਸਾਹਿਬ ਆਪਣੀ ਪਾਰਟੀ ਦੇ ਵਿੱਚ ਵੀ ਤਾਲਮੇਲ ਚੰਗਾ ਹੀ ਰੱਖਦੇ ਨੇ, ਇਸ ਕਰਕੇ ਉਹਨਾਂ ਨੂੰ ਦੁਬਾਰਾ ਜਿਹੜੀ ਉਹ ਟਿਕਟ ਦਿੱਤੀ ਗਈ ਹੈ ਤੀਜੀ ਵਾਰ।
ਬਿਲਕੁਲ, ਤੀਜੀ ਵਾਰ ਭਰੋਸਾ ਇੱਕ ਤਰੀਕੇ ਨਾਲ। ਜੀ
ਹਾਂ, ਔਰ ਔਰ ਔਜਲਾ ਸਾਹਿਬ ਤੋਂ ਇਹ ਸਵਾਲ ਵੀ ਕੀਤਾ, ਅੱਜ ਵਨ ਟੂ ਵਨ ਵੀ ਆਪਾਂ ਚਲਾਇਆ, ਉਹਦੇ ਵਿੱਚ ਉਹਨਾਂ ਨੇ ਪੁੱਛਿਆ ਕਿ ਕੁਲਦੀਪ ਧਾਲੀਵਾਲ ਕਹਿੰਦੇ ਨੇ ਕਿ ਤੁਸੀਂ ਦੱਸੋ ਔਜਲਾ ਸਾਹਿਬ, ਅੰਮ੍ਰਿਤਸਰ ਦੇ ਲਈ ਕੀ ਪ੍ਰੋਜੈਕਟ ਤੁਸੀਂ ਹੁਣ ਤੱਕ ਲੈ ਕੇ ਆਏ ਹੋ, ਕਿਹੜੀ ਉਹ ਇੰਡਸਟਰੀ ਤੁਸੀਂ ਲੈ ਕੇ ਆਏ ਹੋ, ਕਿਹੜਾ ਉਹ ਪ੍ਰੋਜੈਕਟ ਲੈ ਕੇ ਆਏ ਹੋ ਜਿੱਥੇ ਅੰਮ੍ਰਿਤਸਰ ਦੀ ਨੁਹਾਰ ਬਦਲੀ ਹੋਵੇ, ਅੰਮ੍ਰਿਤਸਰ ਦੇ ਵਿੱਚ ਰੁਜ਼ਗਾਰ ਪੈਦਾ ਹੋਇਆ ਹੋਵੇ। ਤੁਹਾਨੂੰ ਪਤਾ ਹੋਵੇਗਾ ਕਿ ਅੰਮ੍ਰਿਤਸਰ ਦੇ ਹਾਲਾਤ ਇਹ ਨੇ ਕਿ ਨਸ਼ੇ ਦੀ ਦਲਦਲ ਦੇ ਵਿੱਚ ਅੰਮ੍ਰਿਤਸਰ ਦਾ ਖਾਸ ਤੌਰ ਤੇ ਪੂਰੀ ਬੈਲਟ ਹੈ ਜਿਹੜੀ ਉਹ ਪ੍ਰਭਾਵਿਤ ਹੈ। ਤੁਸੀਂ ਤਾਂ ਸ਼ੋਅ ਕਰਦੇ ਹੋ ਪੂਰਾ, ਤੁਹਾਡੇ ਕੋਲ ਤਾਂ ਹਰ ਰੋਜ਼ ਓਵਰਡੋਜ਼ ਨਾਲ ਮਰਦੇ ਨੌਜਵਾਨਾਂ ਦੀਆਂ ਵੀਡੀਓਜ਼ ਆਉਂਦੀਆਂ ਨੇ।
ਬਿਲਕੁਲ
ਸੋ ਇਹ ਗੱਲਾਂ ਨੇ ਜਿਹੜੀਆਂ, ਇਹ ਸਵਾਲ ਤਾਂ ਮੌਜੂਦਾ ਮੈਂਬਰ ਪਾਰਲੀਮੈਂਟ ਤੋਂ ਵੀ ਪੁੱਛਿਆ ਜਾਏਗਾ, ਔਜਲਾ ਸਾਹਿਬ ਤੋਂ ਵੀ, ਭਾਜੀ ਤੁਸੀਂ ਦੋ ਵਾਰ ਲਗਾਤਾਰ ਮੈਂਬਰ ਪਾਰਲੀਮੈਂਟ ਰਹੇ ਹੋ ਤਾਂ ਤੁਸੀਂ ਅੰਮ੍ਰਿਤਸਰ ਦੇ ਲਈ ਕੀਤਾ ਖਾਸ ਤੌਰ ਤੇ ਇਹ ਚੀਜ਼। ਹਾਲਾਂਕਿ ਦਾਅਵਾ ਇਹ ਕੀਤਾ ਜਾ ਰਿਹਾ ਸੀਗਾ ਕਿ ਨਸ਼ਿਆਂ ਦੇ ਰੋਕਥਾਮ ਦੇ ਲਈ ਕੇਂਦਰ ਦੀ ਸਰਕਾਰ ਇੱਕ ਸੈਂਟਰ ਬਣਾਉਣ ਜਾ ਰਹੀ ਹੈ ਅੰਮ੍ਰਿਤਸਰ ਦੇ ਵਿੱਚ, ਉਹ ਸੈਂਟਰ ਕਿੱਥੇ ਹੈ? ਉਹ ਹਵਾ ਹਵਾਈ ਗੱਲਾਂ ਰਹਿ ਗਈਆਂ, ਉਹ ਨਸ਼ਿਆਂ ਦੀ ਰੋਕਥਾਮ ਕਿੱਥੇ ਹੈ? ਸੋ ਸਵਾਲ ਤਾਂ ਉਹਨਾਂ ਤੋਂ ਵੀ ਪੁੱਛੇ ਜਾਣਗੇ। ਤੀਜੇ ਨੰਬਰ ਤੇ ਗੱਲ ਆ ਜਾਂਦੀ ਹੈ ਅਨਿਲ ਜੋਸ਼ੀ ਹੋਰਾਂ ਦੀ, ਜਿਹੜੇ ਕਿ ਬੀਜੇਪੀ, ਬਹੁਤੇ ਲੋਕ ਤਾਂ ਕਹਿੰਦੇ ਨੇ ਕਿ ਬੀਜੇਪੀ ਤੋਂ ਆਏ ਨੇ, ਪਰ ਉਹ ਬੀਜੇਪੀ ਛੱਡ ਕੇ ਬਹੁਤ ਸਮਾਂ ਪਹਿਲਾਂ ਆਏ ਨੇ। ਤੁਹਾਨੂੰ ਯਾਦ ਹੋਏਗਾ ਅਨਿਲ ਜੋਸ਼ੀ ਨੇ ਬੀਜੇਪੀ ਕਦੋਂ ਛੱਡੀ? ਜਦੋਂ ਕਿਸਾਨੀ ਅੰਦੋਲਨ ਚੱਲ ਰਿਹਾ ਸੀਗਾ, ਜਦੋਂ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਟੁੱਟਿਆ, ਅਕਾਲੀ ਦਲ ਨੇ ਗੱਠਜੋੜ ਤੋੜਿਆ, ਉਸ ਤੋਂ ਬਾਅਦ ਅਨਿਲ ਜੋਸ਼ੀ ਬੀਜੇਪੀ ਛੱਡ ਕੇ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ, ਉਹ ਆਈਡੀਓਲੋਜੀ ਅਕਾਲੀ ਦਲ ਦੀ ਨੂੰ ਐਕਸੈਪਟ ਕਰ ਲੈਂਦੇ ਨੇ।
ਜੀ, ਟੁੱਟਿਆ, ਐਕਸੈਪਟ ਕਰ ਲੈਂਦੇ।
ਸੋ ਇਸ ਕਰਕੇ ਥੋੜਾ ਜਿਹਾ ਅਨਿਲ ਜੋਸ਼ੀ ਦਾ ਅਪਰ ਹੈਂਡ ਰਹੇਗਾ ਖਾਸ ਤੌਰ ਤੇ ਪੇਂਡੂ ਹਲਕਿਆਂ ਦੇ ਵਿੱਚ ਕਿ ਉਹ ਜਿਹੜਾ ਕਿਸਾਨੀ ਅੰਦੋਲਨ ਦੇ ਹੱਕ ਦੇ ਵਿੱਚ ਖੜੇ ਰਹੇ ਤੇ ਖੜੇ ਹੀ ਰਹੇ, ਕਿਉਂਕਿ ਮੌਕਾ ਬਹੁਤ ਵਾਰ ਆਇਆ ਕਿ ਉਹ ਦੁਬਾਰਾ ਬੀਜੇਪੀ 'ਚ ਜਾ ਸਕਦੇ ਸੀਗੇ। ਬਹੁਤ ਸਾਰੇ ਆਗੂਆਂ ਨੇ ਵਾਪਸੀ ਬੀਜੇਪੀ ਦੇ ਵਿੱਚ ਕੀਤੀ, ਕਿਸਾਨੀ ਅੰਦੋਲਨ ਦੌਰਾਨ ਉਹਨਾਂ ਨੇ ਬੀਜੇਪੀ ਛੱਡੀ, ਪਰ ਥੋੜੇ ਸਮੇਂ ਬਾਅਦ ਉਹ ਬੀਜੇਪੀ 'ਚ ਵਾਪਸ ਚਲੇ ਗਏ। ਵਾਹਦ ਅਨਿਲ ਜੋਸ਼ੀ ਅਜਿਹੇ ਨੇ ਜਿਹਨਾਂ ਨੇ ਸਟੈਂਡ ਲਿਆ ਔਰ ਖੜੇ ਰਹੇ, ਅੱਜ ਅਕਾਲੀ ਦਲ ਨੇ ਉਹਨਾਂ ਨੂੰ ਟਿਕਟ ਦਿੱਤੀ। ਦੋ ਫਾਇਦੇ ਇੱਥੇ ਥੋੜੇ ਜਿਹੇ ਅਨਿਲ ਜੋਸ਼ੀ ਨੂੰ ਮਿਲਦੇ ਨਜ਼ਰ ਆ ਰਹੇ, ਪੇਂਡੂ ਖੇਤਰਾਂ ਦੇ ਵਿੱਚ ਕਿਸਾਨੀ ਅੰਦੋਲਨ ਦਾ ਔਰ ਸ਼ਹਿਰੀ ਖੇਤਰਾਂ ਦੇ ਵਿੱਚ ਹਿੰਦੂ ਕੈਂਡੀਡੇਟ ਹੋਣ ਦਾ ਉਹਨਾਂ ਨੂੰ ਥੋੜਾ ਜਿਹਾ ਮੁਨਾਫਾ ਮਿਲ ਸਕਦਾ। ਔਰ ਤਰਨਜੀਤ ਸਿੰਘ ਸੰਧੂ ਸਾਹਿਬ ਸੰਧੂ ਸਾਹਿਬ ਤੇ ਦਾ ਬੀਜੇਪੀ ਨੇ ਖੇਡਿਆ, ਅਮਰੀਕਾ ਦੇ ਵਿੱਚ ਉਹ ਰਾਜ ਰਹੇ ਨੇ ਔਰ ਖਾਸ ਤੌਰ ਤੇ ਉਹਨਾਂ ਦੇ ਬਾਰੇ ਇਹ ਚਰਚਾਵਾਂ ਵੀ ਰਹੀਆਂ ਕਿ ਜੇਕਰ ਤਰਨਜੀਤ ਸੰਧੂ ਇੱਥੋਂ ਜਿੱਤ ਕੇ ਜਾਂਦੇ ਨੇ ਤਾਂ ਕੈਬਨਿਟ ਦੇ ਵਿੱਚ ਉਹਨਾਂ ਨੂੰ ਕੁਝ ਵਧੀਆ ਕੇਂਦਰ ਤੇ ਸਰਕਾਰ ਦੇ ਸਕਦੀ ਹੈ। ਸੋ ਖੈਰ ਇਹ ਚੀਜ਼ ਕਿੰਨੀ ਕੁ ਐਕਸੈਪਟ ਹੁੰਦੀ ਹੈ, ਕਿਉਂਕਿ ਮੈਨੂੰ ਚੰਗੀ ਤਰ੍ਹਾਂ ਯਾਦ ਹੈ ਬੀਜੇਪੀ ਦੇ ਇੱਕ ਹੋਰ ਕਦਾਵਰ ਲੀਡਰ ਵੀ ਜਿਹੜੇ ਨੇ ਉਹ ਅੰਮ੍ਰਿਤਸਰ ਤੋਂ ਖੜੇ ਹੋਏ ਸੀ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ, ਉਦੋਂ ਵੀ ਇਹ ਗੱਲ ਆਈ ਸੀਗੀ ਕਿ ਅਰੁਣ ਜੇਟਲੀ ਜੇਕਰ ਜਿੱਤਦੇ ਨੇ ਤਾਂ ਇਹਨਾਂ ਨੂੰ ਕੈਬਨਿਟ ਦੇ ਵਿੱਚ ਵਧੀਆ ਰੈਂਕ ਮਿਲੇਗਾ, ਪਰ ਇਹ ਗੱਲ ਐਕਸੈਪਟ ਨਹੀਂ ਕੀਤੀ ਸੀ ਅੰਮ੍ਰਿਤਸਰ ਵਾਸੀਆਂ ਨੇ ਔਰ ਉਹਨਾਂ ਨੂੰ ਹਰਾ ਦਿੱਤਾ ਸੀਗਾ, ਔਰ ਉਹ ਵੀ ਉਦੋਂ ਜਦੋਂ ਮੋਦੀ ਵੇਵ ਚੱਲ ਰਹੀ ਸੀ ਪੂਰੀ।
ਅਰੁਣ ਜੇਟਲੀ ਜੀ ਹਰਾ ਦਿੱਤਾ ਸੀ। ਬਿਲਕੁਲ
ਸੋ ਇਹ ਗੱਲਾਂ ਜਿਹੜੀਆਂ ਨੇ ਇਹ ਖਾਸਾ ਮੈਨੂੰ ਲੱਗਦਾ ਅਸਰ ਨਹੀਂ ਪਾਉਂਦੀਆਂ। ਸੋ ਅੰਮ੍ਰਿਤਸਰ ਦੀ ਸੀਟ ਚਾਰ ਕੋਣਾ ਮੁਕਾਬਲਾ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ।
ਬਿਲਕੁਲ, ਅਨਿਲ ਜੋਸ਼ੀ ਹੁਣਾਂ ਨੂੰ ਇਸ ਗੱਲ ਦਾ ਫਾਇਦਾ ਵੀ ਹੋ ਸਕਦਾ ਹੈ ਕਿਉਂਕਿ ਅੱਜ ਕੱਲ੍ਹ ਦੇ ਦਿਨਾਂ ਵਿੱਚ ਕਿਸਾਨੀ ਅੰਦੋਲਨ ਦਾ ਮੁੱਦਾ ਇੱਕ ਵਾਰ ਮੁੜ ਤੋਂ ਗਰਮਾਇਆ ਹੋਇਆ ਹੈ।
ਐਗਜ਼ੈਕਟਲੀ,
ਬੀਜੇਪੀ ਦੇ ਜੋ ਕੈਂਡੀਡੇਟ ਨੇ ਉਹਨਾਂ ਦਾ ਅਸੀਂ ਲਗਾਤਾਰ ਤਸਵੀਰਾਂ ਵਿਖਾ ਰਹੇ ਹਾਂ ਕਿ ਉਹ ਜਿਸ ਵੀ ਹਲਕੇ 'ਚ ਜਾਂਦੇ ਨੇ ਵਿਰੋਧ ਹੁੰਦਾ ਹੈ। ਕਿਸਾਨ ਪਹਿਲਾਂ ਤੋਂ ਆਪਣੀਆਂ ਝੰਡੀਆਂ ਲੈ ਕੇ, ਕਾਲੀਆਂ ਝੰਡੀਆਂ ਲੈ ਕੇ ਉਹਨਾਂ ਦਾ ਇੰਤਜ਼ਾਰ ਕਰ ਰਹੇ ਹੁੰਦੇ ਨੇ। ਸਵਾਲ ਪੁੱਛਿਆ ਜਾਂਦਾ ਹੈ ਕਿ ਹੁਣ ਇੱਕ ਵਾਰ ਮੁੜ ਤੋਂ ਜਦੋਂ ਕਿਸਾਨੀ ਅੰਦੋਲਨ ਉੱਭਰਨ ਲੱਗਾ ਤਾਂ ਤੁਸੀਂ ਕੀ ਕੀਤਾ, ਕਿਸ ਤਰੀਕੇ ਦੇ ਨਾਲ ਕਿਸਾਨਾਂ ਨੂੰ ਖਦੇੜਿਆ ਗਿਆ, ਉਹਨਾਂ ਤੇ ਅਥਰੂ ਗੈਸ ਦੇ ਗੋਲੇ ਜੋ ਨੇ ਉਹ ਸਿੱਟੇ ਗਏ, ਇੰਡੀਆ ਪਾਕਿਸਤਾਨ ਦੇ ਬਾਰਡਰ ਵਰਗੇ ਹਾਲਾਤ ਬਣਾ ਦਿੱਤੇ ਗਏ।
ਹੂੰ
ਤਾਂ ਲਾਜ਼ਮੀ ਤੌਰ ਤੇ ਅਜਿਹੇ ਦੇ ਵਿੱਚ ਉਹਨਾਂ ਨੂੰ ਇਹ ਫਾਇਦਾ ਵੀ ਜ਼ਰੂਰ ਹੋਏਗਾ, ਕਿਸਾਨਾਂ ਦਾ ਸਾਥ ਵੀ ਜ਼ਰੂਰ ਮਿਲ ਸਕਦਾ ਹੈ ਜੀ।
ਹੂੰ ਹੂੰ ਮਿਲ ਸਕਦਾ ਜੀ।
ਇਸੇ ਦੇ ਨਾਲ ਇੱਕ ਹੋਰ ਹੌਟ ਸੀਟ ਦਾ ਜ਼ਿਕਰ ਇੱਥੇ ਜ਼ਰੂਰ ਕਰ ਲੈਂਦੇ ਆ, ਜਲੰਧਰ ਦੀ ਜੰਗ ਦੀ ਗੱਲ ਕਰ ਲੈਂਦੇ ਆ। ਜੀ ਹਾਂ, ਜਲੰਧਰ ਵੀ ਜੋ ਹੈ ਉਹ ਲਗਾਤਾਰ ਹੌਟ ਸੀਟ ਬਣੀ ਹੋਈ ਹੈ। ਇੱਥੇ ਵੀ ਫਸਵਾ ਮੁਕਾਬਲਾ ਜੋ ਹੈ ਉਹ ਵੇਖਣ ਨੂੰ ਮਿਲ ਸਕਦਾ ਹੈ। ਜਲੰਧਰ ਤੇ ਵੀ ਹਰ ਕਿਸੇ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ ਇੱਥੋਂ, ਕਿਉਂਕਿ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਕਾਂਗਰਸ ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ। ਉਹਨਾਂ ਦੇ ਕੋਲ ਆਪਣੇ ਸੌ ਦਿਨ ਦਾ ਕਾਰਜਕਾਲ ਜੋ ਹੈ ਉਹ ਵਿਖਾਉਣ ਦੇ ਲਈ ਹੈ। ਉਹ ਕਹਿ ਸਕਦੇ ਨੇ ਕਿ ਮੈਂ ਇਹਨਾਂ ਦਿਨਾਂ ਦੇ ਵਿੱਚ ਵੱਡਾ ਕੰਮ ਕੀਤਾ। ਇਸ ਤੋਂ ਇਲਾਵਾ ਦਲਿਤ ਭਾਈਚਾਰੇ ਦੇ ਵਿੱਚ ਵੀ ਇੱਕ ਚੰਗਾ ਪ੍ਰਭਾਵ ਚਰਨਜੀਤ ਸਿੰਘ ਚੰਨੀ ਰੱਖਦੇ ਨੇ। ਡੇਰਾ ਸੱਚਖੰਡ ਬੱਲਾਂ ਦੇ ਨਾਲ ਵੀ ਚੰਨੀ ਸਾਹਿਬ ਦੀ ਨੇੜਤਾ ਜੋ ਹੈ ਉਹ ਦੱਸੀ ਜਾਂਦੀ ਹੈ। ਹਾਲਾਂਕਿ ਇਹ ਚਰਚਾ ਦਾ ਵਿਸ਼ਾ ਵੀ ਜੋ ਲਗਾਤਾਰ ਬਣਿਆ ਰਹਿੰਦਾ ਹੈ। ਉੱਥੇ ਹੀ ਬੀਜੇਪੀ ਬੀਜੇਪੀ ਦੀ ਜੇਕਰ ਗੱਲ ਕਰੀਏ ਤਾਂ ਸੁਸ਼ੀਲ ਕੁਮਾਰ ਰਿੰਕੂ ਤੇ ਜੋ ਹੈ ਬੀਜੇਪੀ ਨੇ ਦਾ ਖੇਡਿਆ ਹੈ। ਆਪ ਤੋਂ ਬੀਜੇਪੀ 'ਚ ਗਏ, ਪਹਿਲਾਂ ਕਾਂਗਰਸ 'ਚ ਹੁੰਦੇ ਸੀ। ਉਸ ਤੋਂ ਇਲਾਵਾ ਪਵਨ ਕੁਮਾਰ ਟੀਨੂ ਅਕਾਲੀ ਦਲ ਤੋਂ ਆਮ ਆਦਮੀ ਪਾਰਟੀ 'ਚ ਗਏ ਤੇ ਇਹਨਾਂ ਤੇ ਪਾਰਟੀ ਨੇ ਭਰੋਸਾ ਜਤਾਇਆ, ਇਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਜੋ ਹੈ ਉਤਾਰ ਦਿੱਤਾ। ਅਕਾਲੀ ਦਲ ਨੇ ਹਾਲੇ ਇੱਥੋਂ ਆਪਣਾ ਚੋਣ ਮੈਦਾਨ ਦੇ ਵਿੱਚ ਉਮੀਦਵਾਰ ਜੋ ਹੈ ਉਹ ਨਹੀਂ ਉਤਾਰਿਆ, ਤਸਵੀਰ ਹਾਲੇ ਸਾਫ਼ ਨਹੀਂ ਹੋ ਸਕੀ ਹੈ।
ਹੂੰ ਹੂੰ
ਸਾਨੀ ਸਾਹਿਬ, ਤੁਸੀਂ ਕਿਵੇਂ ਦੇਖਦੇ ਹੋ, ਅਕਾਲੀ ਦਲ ਕਿਸ ਤੇ ਦਾ ਖੇਡ ਸਕਦਾ ਹੈ? ਇੱਥੇ ਵੀ ਫਸਵਾਂ ਮੁਕਾਬਲਾ ਵੇਖਣ ਨੂੰ ਮਿਲ ਸਕਦਾ ਹੈ?
ਦੇਖੋ, ਅਕਾਲੀ ਦਲ ਦੀ ਬਾਅਦ ਚ ਗੱਲ ਕਰਦੇ ਹਾਂ, ਪਰ ਇਹ ਸੀਟ ਕਿੰਨੀ ਕੁ ਇੰਟਰਸਟਿੰਗ ਹੈ, ਤੁਹਾਡੇ ਸਾਹਮਣੇ ਦੋ ਫੈਕਟ ਰੱਖਦਾ। ਇੱਥੇ ਦੋ ਪਾਰਟੀਆਂ ਨੇ ਕਿਰਾਏ ਦੇ ਉਮੀਦਵਾਰ ਖੜੇ ਕੀਤੇ ਨੇ, ਜਿਹੜੀਆਂ ਦੂਜੀਆਂ ਪਾਰਟੀਆਂ ਕਹਿੰਦੀਆਂ ਨੇ ਕਿ ਇਹ ਕਿਰਾਏ ਦੇ ਉਮੀਦਵਾਰ ਨੇ।
ਬਿਲਕੁਲ,
ਪਹਿਲੀ ਪਾਰਟੀ ਹੈ ਬੀਜੇਪੀ, ਜਿਹਨੂੰ ਆਪਣਾ ਕੈਂਡੀਡੇਟ ਨਹੀਂ ਲੱਭਿਆ, ਉਹਨਾਂ ਨੇ ਉਹ ਕੈਂਡੀਡੇਟ ਚੱਕਿਆ ਜਿਹਦੀ ਅਨਾਉਂਸਮੈਂਟ ਹੋ ਚੁੱਕੀ ਸੀ, ਆਮ ਆਦਮੀ ਪਾਰਟੀ ਤੋਂ ਉਹਨਾਂ ਨੇ ਚੁੱਕਿਆ, ਔਰ ਉਹ ਕੈਂਡੀਡੇਟ ਮਹਾਸ਼ੈ ਅਜਿਹੇ ਨੇ ਜਿਹੜੇ ਲਗਭਗ ਡੇਢ ਸਾਲ ਦੇ ਵਿੱਚ ਤਿੰਨ ਵਾਰ ਪਾਰਟੀ ਬਦਲ ਚੁੱਕੇ ਨੇ, ਸੁਸ਼ੀਲ ਕੁਮਾਰ ਰਿੰਕੂ।
ਕਿਸੇ ਹੋਰ ਪਾਰਟੀ ਨੇ ਅਨਾਉਂਸ ਕਰਤਾ।
ਸੋ ਆਈਡੀਓਲੋਜੀ ਦੀ ਗੱਲ, ਪਾਰਟੀ ਦੇ ਨਾਲ ਜੁੜੇ ਹੋਣ ਦੀ ਗੱਲ, ਇਮਾਨਦਾਰੀ ਦੀ ਗੱਲ ਤਾਂ ਚਲੋ ਉਹ ਸਾਈਡ ਤੇ ਰਹਿ ਗਈ। ਹੁਣ ਜਦੋਂ ਵੀ ਕੋਈ ਦੂਜੀ ਪਾਰਟੀ ਤੋਂ ਤੁਸੀਂ ਕੈਂਡੀਡੇਟ ਰਾਤੋਂ ਰਾਤ ਲਿਆ ਕੇ ਉਹਨੂੰ ਟਿਕਟ ਦਿੰਦੇ ਹੋ, ਜਿਹਨੂੰ ਅਸੀਂ ਪੈਰਾਸ਼ੂਟ ਉਮੀਦਵਾਰ ਕਹਿੰਦੇ ਆ, ਤਾਂ ਫਿਰ ਯਕੀਨੀ ਤੌਰ ਤੇ ਜਿਹੜੀ ਉੱਥੇ ਦੀ ਸਥਾਨਕ ਲੀਡਰਸ਼ਿਪ ਹੁੰਦੀ ਹੈ ਉਹਦੇ ਮਨ ਦੇ ਵਿੱਚ ਇਹ ਗੱਲ ਜ਼ਰੂਰ ਆਉਂਦੀ ਹੈ ਕਿ ਰਾਤੋਂ ਰਾਤ ਕਿਸੇ ਹੋਰ ਪਾਰਟੀ ਚੋਂ ਕੈਂਡੀਡੇਟ ਲਿਆ ਕੇ ਤੁਸੀਂ ਖੜਾ ਕਰ ਦਿੱਤਾ। ਠੀਕ ਇਸੇ ਤਰ੍ਹਾਂ ਹੀ ਆਮ ਆਦਮੀ ਪਾਰਟੀ, ਬੀਜੇਪੀ ਨੇ ਆਮ ਆਦਮੀ ਪਾਰਟੀ ਤੋਂ ਉਮੀਦਵਾਰ ਖੋਇਆ, ਆਮ ਆਦਮੀ ਪਾਰਟੀ ਨੇ ਅਕਾਲੀ ਦਲ ਤੋਂ ਉਮੀਦਵਾਰ ਖੋਹ ਲਿਆ। ਹਾਲਾਂਕਿ ਪਵਨ ਕੁਮਾਰ ਟਿੰਕੂ ਜਿਹੜੇ ਨੇ ਉਹ ਰਹਿੰਦੇ ਨੇ, ਟੀਨੂ ਰਹਿੰਦੇ ਨੇ ਉਮੀਦਵਾਰ ਕਿ ਨਹੀਂ ਰਹਿੰਦੇ ਅਕਾਲੀ ਦਲ ਦੇ, ਇਹ ਬਾਅਦ ਦੀ ਗੱਲ ਸੀ, ਪਰ ਮੰਨਿਆ ਜਾ ਰਿਹਾ ਸੀਗਾ ਕਿ ਟੀਨੂ ਸਾਹਿਬ ਨੂੰ ਉੱਥੋਂ ਉਮੀਦਵਾਰੀ ਦਿੱਤੀ ਜਾ ਸਕਦੀ ਹੈ। ਔਰ ਰਾਤੋਂ ਰਾਤ ਆਮ ਆਦਮੀ ਪਾਰਟੀ ਨੇ ਪਵਨ ਕੁਮਾਰ ਟੀਨੂ ਨੂੰ ਆਪਣੀ ਪਾਰਟੀ 'ਚ ਸ਼ਾਮਲ ਕੀਤਾ ਤੇ ਜਲੰਧਰ ਤੋਂ ਉਮੀਦਵਾਰ ਐਲਾਨ ਦਿੱਤਾ। ਬੜੀ ਕਿਰਕਰੀ ਹੋ ਰਹੀ ਸੀ, ਇਸ ਕਰਕੇ ਹੋ ਰਹੀ ਸੀ ਕਿ ਸੁਸ਼ੀਲ ਕੁਮਾਰ ਰਿੰਕੂ ਨੂੰ ਆਮ ਆਦਮੀ ਪਾਰਟੀ ਨੇ ਉਮੀਦਵਾਰ ਐਲਾਨਿਆ ਔਰ ਐਲਾਨ ਤੋਂ ਬਾਵਜੂਦ ਵੀ ਉਹ ਪਾਰਟੀ ਛੱਡ ਕੇ ਚਲੇ ਗਏ, ਔਰ ਇਸੇ ਕਰਕੇ ਪਵਨ ਕੁਮਾਰ ਟੀਨੂ ਨੂੰ ਉਹਨਾਂ ਨੇ ਚੋਣ ਮੈਦਾਨ ਦੇ ਵਿੱਚ ਉਤਾਰਿਆ। ਹਾਲਾਂਕਿ ਇੱਕ ਸਵਾਲ ਬਹੁਤ ਵੱਡਾ ਖੜਾ ਹੁੰਦਾ ਹੈ, ਤੁਸੀਂ ਆਮ ਆਦਮੀ ਪਾਰਟੀ ਦਾ ਸੰਵਿਧਾਨ ਪੜ੍ਹ ਲਓ, ਉਹਨਾਂ ਨੇ ਇੱਕ ਆਪਣਾ ਸੰਵਿਧਾਨ ਬਣਾਇਆ ਸੀ ਪਾਰਟੀ ਦਾ ਕਿ ਅਸੀਂ ਉਸ ਸ਼ਖਸ ਨੂੰ ਟਿਕਟ ਦੇਵਾਂਗੇ ਜਿਹੜਾ ਘੱਟੋ ਘੱਟ ਡੇਢ ਸਾਲ ਪਾਰਟੀ ਦੇ ਵਿੱਚ ਰਹੇਗਾ, ਇੰਨੀਆਂ ਵਿਧਾਨ ਸਭਾ ਜਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਪਾਰਟੀ ਦਾ ਸਾਥ ਦੇਗਾ, ਪਹਿਲਾਂ ਮੁੱਢਲੀ ਮੈਂਬਰਸ਼ਿਪ ਮਿਲੇਗੀ, ਫਿਰ ਸਟੇਟ ਮੈਂਬਰਸ਼ਿਪ ਮਿਲੇਗੀ, ਫਿਰ ਜਾ ਕੇ ਅਸੀਂ ਇਹਨੂੰ ਉਮੀਦਵਾਰ ਐਲਾਨਾਂਗੇ। ਹੁਣ ਇਹ ਦੱਸਿਆ ਜਾਵੇ ਕਿ ਦੋ ਦਿਨ ਪਹਿਲਾਂ ਜਿਹੜਾ ਕੋਈ ਉਮੀਦਵਾਰ ਪਾਰਟੀ ਦੇ ਵਿੱਚ ਸ਼ਾਮਲ ਹੁੰਦਾ, ਕੋਈ ਸਿਆਸਤਦਾਨ ਸ਼ਾਮਲ ਹੁੰਦਾ, ਤਾਂ ਦੋ ਦਿਨ ਦੇ ਵਿੱਚ ਵਿੱਚ ਤੁਸੀਂ ਉਹਨੂੰ ਉਮੀਦਵਾਰ ਐਲਾਨ ਦਿੰਦੇ ਹੋ, ਫਿਰ ਤੁਸੀਂ ਆਪਣੇ ਸੰਵਿਧਾਨ ਦੀ ਉਲੰਘਣਾ ਕਰ ਰਹੇ ਹੋ।
ਟਿਕਟ ਕਿਵੇਂ ਮਿਲ ਜਾਂਦੀ ਹੈ?
ਇਹ ਸਵਾਲ ਹੈ ਜਿਹੜਾ ਇਹ ਜ਼ਰੂਰ ਪੁੱਛਿਆ ਜਾਏਗਾ। ਬਾਕੀ ਰਹਿ ਗਈ ਚਰਨਜੀਤ ਚੰਨੀ ਹੋਰਾਂ ਦੀ ਗੱਲ। ਚਰਨਜੀਤ ਚੰਨੀ ਹੋਰਾਂ ਦਾ ਨਾਮ ਕਾਫੀ ਚਰਚਾ ਦੇ ਵਿੱਚ ਪਹਿਲਾਂ ਹੀ ਆ ਗਿਆ ਸੀਗਾ ਜਲੰਧਰ ਸੀਟ ਦੇ ਲਈ, ਬੜੀ ਅਹਿਮ ਸੀਟ ਸੀ ਜਲੰਧਰ ਦੀ, ਇਸ ਕਰਕੇ ਹਾਲਾਂਕਿ ਚੌਧਰੀ ਪਰਿਵਾਰ ਜਿਹੜਾ ਉਹ ਨਾਰਾਜ਼ ਵੀ ਹੈ, ਨਿਰਾਸ਼ ਵੀ ਹੈ ਇਸ ਗੱਲ ਨੂੰ ਲੈ ਕੇ ਕਿ ਸਾਡਾ ਇਹ ਦਾਅਵਾ ਬਣਦਾ ਸੀ ਵਿਕਰਮ ਚੌਧਰੀ ਜਾਂ ਉਹਨਾਂ ਦੀ ਮਾਤਾ ਦਾ, ਉਹਦੀ ਜਗ੍ਹਾ ਤੇ ਜਿਹੜਾ ਚੰਨੀ ਸਾਹਿਬ ਨੂੰ ਟਿਕਟ ਦਿੱਤੀ ਗਈ। ਪਰ ਚੰਨੀ ਸਾਹਿਬ ਨੂੰ ਟਿਕਟ ਇਸ ਕਰਕੇ ਕਾਂਗਰਸ ਦਿੱਤੀ ਹੈ ਕਿਉਂਕਿ ਹਰ ਪਾਰਟੀ ਆਪਣਾ ਸਰਵੇ ਕਰਦੀ ਹੈ, ਚੰਨੀ ਬਿਹਤਰ ਤਗੜੇ ਉਮੀਦਵਾਰ ਉਹਨਾਂ ਨੂੰ ਨਜ਼ਰ ਆਏ ਹੋਣੇ ਹੈ, ਇਸ ਕਰਕੇ ਚਰਨਜੀਤ ਚੰਨੀ ਉਹਨਾਂ ਨੂੰ ਉਹਨਾਂ ਨੇ ਟਿਕਟ ਦੇ ਦਿੱਤੀ ਆ। ਔਰ ਦੇਖਣਾ ਹੋਏਗਾ ਕਿ ਵਾਕਈ ਚਰਨਜੀਤ ਚੰਨੀ ਦਾ ਉਹ ਫੈਕਟ, ਉਹ ਜਾਦੂ ਜਿਹੜਾ ਉਹ ਚੱਲ ਪਾਉਂਦਾ ਜਲੰਧਰ 'ਚ ਕਿ ਨਹੀਂ। ਹੁਣ ਅਕਾਲੀ ਦਲ ਦੇ ਸਾਹਮਣੇ ਚੁਣੌਤੀ ਬਹੁਤ ਵੱਡੀ ਹੈ ਕਿ ਅਕਾਲੀ ਦਲ ਉੱਥੋਂ ਕੌਣ ਉਮੀਦਵਾਰ ਐਲਾਨਦਾ ਹੈ, ਕਿਉਂਕਿ ਇਹ ਸੀਟ ਬੜੀ ਅਹਿਮ ਸੀਟ ਹੈ, ਐਸੀ ਭਾਈਚਾਰਾ ਬਹੁਤ ਵੱਡੀ ਗਿਣਤੀ ਦੇ ਵਿੱਚ ਇੱਥੇ ਰਹਿੰਦਾ ਹੈ। ਹੁਣ ਇਹ ਸੀਟ ਕਿਸ ਨੂੰ ਦਿੱਤੀ ਜਾਂਦੀ ਹੈ ਅਕਾਲੀ ਦਲ ਵੱਲੋਂ, ਇਹ ਦੇਖਣਾ ਲਾਜ਼ਮੀ ਹੋਏਗਾ।
ਬਿਲਕੁਲ ਵੇਖਣਾ ਲਾਜ਼ਮੀ ਹੋਏਗਾ। ਜਿਵੇਂ ਤੁਸੀਂ ਆਮ ਆਦਮੀ ਪਾਰਟੀ ਦਾ ਜ਼ਿਕਰ ਕੀਤਾ, ਚਰਨਜੀਤ ਸਿੰਘ ਚੰਨੀ ਹੁਣਾਂ ਨੇ ਵੀ ਅੱਜ ਇਸੇ ਗੱਲ ਨੂੰ ਲੈ ਕੇ ਨਿਸ਼ਾਨਾ ਆਮ ਆਦਮੀ ਪਾਰਟੀ ਤੇ ਜਾਂ ਬਾਕੀ ਪਾਰਟੀਆਂ ਤੇ ਵੀ ਸਾਧਿਆ ਕਿ ਤੁਸੀਂ ਵੋਟ ਦੇਣ ਲੱਗੇ ਇਸ ਗੱਲ ਵੱਲ ਧਿਆਨ ਜ਼ਰੂਰ ਦਿਓ ਕਿ ਕੌਣ ਵਫਾਦਾਰ ਰਿਹਾ ਪਾਰਟੀ ਦੇ ਪ੍ਰਤੀ, ਉਹੀ ਤੁਹਾਡੇ ਪ੍ਰਤੀ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵਫਾਦਾਰ ਰਹੇਗਾ, ਤਾਂ ਵੋਟ ਦੇਣ ਦੇ ਸਮੇਂ ਇਸ ਗੱਲ ਦਾ ਧਿਆਨ ਜ਼ਰੂਰ ਰੱਖਿਆ ਜਾਏ।
ਹੂੰ
ਜਿਵੇਂ ਸਾਨੀ ਜੀ ਤੁਸੀਂ ਜ਼ਿਕਰ ਕੀਤਾ, ਜਲੰਧਰ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਐਸਸੀ ਭਾਈਚਾਰੇ ਦੇ ਲੋਕ ਵੀ ਜੋ ਨੇ ਉਹ ਰਹਿੰਦੇ ਨੇ, ਹਿੰਦੂ ਵੋਟ ਬੈਂਕ ਵੀ ਇੱਥੇ ਕਾਫੀ ਜ਼ਿਆਦਾ ਹੈ, ਵਪਾਰੀ ਵੀ ਇੱਥੇ ਵੱਡੀ ਗਿਣਤੀ ਦੇ ਵਿੱਚ ਜੋ ਨੇ ਉਹ ਰਹਿੰਦੇ ਨੇ, ਤਾਂ ਇੱਥੇ ਫਸਵਾਂ ਮੁਕਾਬਲਾ ਜੋ ਹੈ ਉਹ ਜ਼ਰੂਰ ਵੇਖਣ ਨੂੰ ਮਿਲ ਸਕਦਾ ਹੈ।
ਜੀ ਹੂੰ ਹੂੰ ਹੂੰ
ਇੱਥੇ ਮਸੀਹ ਭਾਈਚਾਰੇ ਦੇ ਨਾਲ ਜੁੜੇ ਹੋਏ ਲੋਕ ਵੀ ਜੋ ਨੇ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਰਹਿੰਦੇ ਨੇ।
ਹੂੰ
ਅਜਿਹੇ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ ਕਿ ਕਿਸ ਤਰੀਕੇ ਦੀ ਸਿਆਸੀ ਹਵਾ ਇੱਥੇ ਬਣਦੀ ਹੋਈ ਨਜ਼ਰ ਆ ਰਹੀ ਹੈ? ਜਿਵੇਂ ਪੈਰਾਸ਼ੂਟ ਉਮੀਦਵਾਰ ਦਾ ਤੁਸੀਂ ਜ਼ਿਕਰ ਕਰ ਰਹੇ ਸੀ, ਅਜਿਹਾ ਲੱਗਦਾ ਹੈ ਕਿ ਕਿਸੇ ਦਾ ਪਲੜਾ ਭਾਰੀ ਹੋ ਸਕਦਾ ਹੈ ਵੋਟ ਬੈਂਕ ਨੂੰ, ਜਾਂ ਫਿਰ ਦੇਖਿਆ ਜਾਏ ਕਿ ਕਿਸ ਤਰੀਕੇ ਦੇ ਭਾਈਚਾਰੇ ਦੇ ਲੋਕ ਇੱਥੇ ਰਹਿੰਦੇ ਨੇ ਉਸ ਨੂੰ ਵੇਖਦੇ ਹੋਏ?
ਹੂੰ ਤੁਹਾਨੂੰ ਬੜੀ ਇੰਟਰਸਟਿੰਗ ਇੱਕ ਚੀਜ਼ ਦਿਖਾਣਾ, ਆਪਾਂ ਉਹ ਵਿਜ਼ੂਅਲ ਵੀ ਚਲਾ ਕੇ ਦਿਖਾਵਾਂਗੇ ਹੁਣੇ। ਪਹਿਲੀ ਵਾਰੀ ਹੋਏਗਾ ਕਿ ਤਿੰਨੇ ਪਾਰਟੀਆਂ ਦੇ ਉਮੀਦਵਾਰ ਇੱਕ ਸਮਾਗਮ ਦੇ ਵਿੱਚ ਇਕੱਠੇ ਹੋਏ ਹੋਣ। ਜਲੰਧਰ ਦੇ ਵਿੱਚ ਪਰਸੋਂ ਇੱਕ ਸਮਾਗਮ ਹੁੰਦਾ, ਕੱਲ੍ਹ ਇੱਕ ਸਮਾਗਮ ਹੁੰਦਾ, ਉਸ ਦੇ ਵਿੱਚ ਤਿੰਨੇ ਪਾਰਟੀਆਂ ਦੇ ਉਮੀਦਵਾਰ ਨੇ ਜਿਹੜੇ, ਜਿਨ੍ਹਾਂ ਦੇ ਵਿੱਚ ਚੰਨੀ ਸਾਹਿਬ, ਰਿੰਕੂ ਤੇ ਪਵਨ ਟੀਨੂ, ਉਹ ਸ਼ਾਮਲ ਹੁੰਦੇ ਨੇ। ਤਾਂ ਤੁਸੀਂ ਇੱਥੋਂ ਅੰਦਾਜ਼ਾ ਲਾ ਜਾਓ ਕਿ ਕਿਹੜਾ ਕਿਹੜੀ ਚੀਜ਼ ਹੈ ਜਿਹੜੀ ਉਹ ਭਾਰੂ ਹੈ, ਤੇ ਉਹ ਭਾਰੂ ਹੈ ਧਰਮ ਦਾ ਮੁੱਦਾ। ਉੱਥੇ ਐਸੀ ਭਾਈਚਾਰਾ, ਉੱਥੇ ਵੱਲਾਂ ਡੇਰਾ ਵੀ ਹੈਗਾ, ਵੱਲਾਂ ਡੇਰਾ ਦੇ ਪੈਰੋਕਾਰ ਬੜੇ ਲਾਇਲ ਪੈਰੋਕਾਰ ਮੰਨੇ ਜਾਂਦੇ ਨੇ ਕਿ ਡੇਰੇ ਨੇ ਇੱਕ ਵਾਰ ਜਿਸ ਦੇ ਬਾਰੇ ਕਹਿਤਾ ਕਿ ਵੋਟ ਉਹਨੂੰ ਪਾਣੀ ਹੈ ਤਾਂ ਉਹਨੂੰ ਪਾਣੀ ਹੈ।
ਬਿਲਕੁਲ
ਔਰ ਤਿੰਨੋਂ ਉਮੀਦਵਾਰ ਸੀਗੇ ਇੱਕ ਸਮਾਗਮ ਦੇ ਵਿੱਚ ਸ਼ਾਮਲ ਹੋ ਰਹੇ ਸੀਗੇ, ਜਿੱਥੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਹੜਾ ਪਲੜਾ ਉੱਥੇ ਭਾਰੀ ਹੈ, ਕਿਹੜਾ ਫੈਕਟਰ ਹੈ ਜਿਹੜਾ ਉਹ ਚੱਲੇਗਾ। ਸੋ ਇਸ ਕਰਕੇ ਮੈਨੂੰ ਲੱਗਦਾ ਕਿ ਜਲੰਧਰ ਦੇ ਵਿੱਚ ਬਾਕੀ ਸਾਰੇ ਇਸ਼ੂਜ਼ ਤਾਂ ਹੈ ਹੀ ਹੈ, ਉੱਥੇ ਉਹ ਰੋਜ਼ਗਾਰ ਦਾ ਇਸ਼ੂ, ਤੁਸੀਂ ਉੱਥੇ ਉਜਾੜਾ ਕੀਤਾ ਸੀਗਾ, ਉਹਨਾਂ ਦਾ ਇਸ਼ੂ ਵੀ ਹੈਗਾ ਕਿਤੇ ਨਾ ਕਿਤੇ, ਹਾਂ ਪ੍ਰਵਾਸ ਦਾ ਇਸ਼ੂ।
ਪ੍ਰਵਾਸ ਦਾ ਇਸ਼ੂ ਬਹੁਤ ਜ਼ਿਆਦਾ।
ਪਰ ਸਭ ਤੋਂ ਵੱਡਾ ਜਿਹੜਾ ਇਸ਼ੂ ਰਹੇਗਾ ਉਹ ਕਿਤੇ ਨਾ ਕਿਤੇ ਇੱਕ ਧਰਮ ਦਾ ਇਸ਼ੂ ਬਣਾ ਕੇ ਉਹ ਚੱਲ ਰਹੀਆਂ ਪਾਰਟੀਆਂ ਕਿ ਮੈਂ ਐਸੀ ਭਾਈਚਾਰੇ ਦਾ ਸਭ ਤੋਂ ਵੱਡਾ ਝੰਡਾ ਬਰਦਾਰ ਹਾਂ, ਮੈਂ ਐਸੀ ਭਾਈਚਾਰੇ ਦਾ ਸਭ ਤੋਂ ਵੱਡਾ ਝੰਡਾ ਬਰਦਾਰ ਹਾਂ, ਮੈਂ ਇਹਨਾਂ ਲਈ ਆਹ ਕੀਤਾ, ਮੈਂ ਐਸੀ ਭਾਈਚਾਰੇ ਲਈ ਆਹ ਕੀਤਾ। ਹੁਣ ਉਹ ਐਸੀ ਭਾਈਚਾਰਾ ਕਿਸ ਤੇ ਵਿਸ਼ਵਾਸ ਜਤਾਉਂਦਾ ਇਹ ਦੇਖਣਾ ਲਾਜ਼ਮੀ ਹੋਏਗਾ ਔਰ ਕਿਤੇ ਨਾ ਕਿਤੇ ਫੈਕਟਰ ਜ਼ਰੂਰ ਚੱਲੇਗਾ ਕਿ ਐਸੀ ਭਾਈਚਾਰੇ ਦੀ ਵੋਟ ਹੈ ਜਿਹੜੀ ਉਹ ਬਹੁਤ ਮਾਇਨੇ ਰੱਖੇਗੀ ਇਸ ਸੀਟ ਤੇ।
ਤੁਹਾਨੂੰ ਲੱਗਦਾ ਬੀਐਸਪੀ ਦੀ ਵੋਟ ਵੀ ਇੱਥੇ ਕੋਈ ਅਹਿਮ ਕਿੰਗ ਮੇਕਰ ਜਾਂ ਕਿਤੇ ਨਾ ਕਿਤੇ?
ਬੀਐਸਪੀ ਦੀ ਇੱਕ ਵੋਟ ਜਿਹੜੀ ਉਹ ਬੜੀ ਫਿਕਸ ਵੋਟ ਹੈ, ਉਹ ਟਿਲਟ ਜਲਦੀ ਜਲਦੀ ਹੁੰਦੀ ਨਹੀਂ, ਕਿਉਂਕਿ ਬੀਐਸਪੀ ਦੇ ਜਿਹੜੇ ਉਮੀਦਵਾਰ ਹੁੰਦੇ ਨੇ ਉਹਨਾਂ ਨੂੰ ਵੀ ਪਤਾ ਹੁੰਦਾ ਕਿ ਜਿੱਤ ਹਾਰ ਦਾ ਜਿਹੜਾ ਦਰਜਾ ਉਹ ਬਹੁਤ ਦੂਰ ਹੈਗਾ। ਸੋ ਇਸ ਕਰਕੇ ਜਿੰਨੀ ਉਹਨਾਂ ਦੀ ਲਾਇਲ ਵੋਟਰ ਨੇ ਉਹ ਉਹਨਾਂ ਦੇ ਨਾਲ ਰਹਿੰਦੇ ਨੇ। ਜੇ ਉਹ ਲਾਇਲ ਵੋਟਰ ਉਹਨਾਂ ਦੇ ਨਾਲ ਰਹਿੰਦੇ ਨੇ ਤਾਂ ਯਕੀਨੀ ਤੌਰ ਤੇ ਬਾਕੀ ਪਾਰਟੀ ਨੂੰ ਥੋੜਾ ਜਿਹਾ ਫਰਕ ਜ਼ਰੂਰ ਪਾਉਂਦੇ ਨੇ। ਵੋਟ ਸ਼ੇਅਰ ਦੇ ਵਿੱਚ ਉਹ ਆਪਣਾ ਯੋਗਦਾਨ ਪਾਉਂਦੇ ਨੇ, ਜਿੱਤ ਹਾਰ 'ਚ ਯੋਗਦਾਨ ਨਹੀਂ ਰਹਿੰਦਾ।
ਤਾਂ ਬਿਲਕੁਲ ਅਗਲੀ ਹੌਟ ਸੀਟ ਦੇ ਵੱਲ ਜੋ ਹੈ ਉਹ ਰੁਖ ਕਰ ਲੈਂਦੇ ਆ। ਅਗਲੀ ਹੌਟ ਸੀਟ ਵੀ ਬੇਹੱਦ ਅਹਿਮ ਬਣ ਜਾਂਦੀ ਹੈ, ਕਿਉਂਕਿ ਇਹ ਸੀਟ ਵੀ ਅਜਿਹੀ ਹੈ ਕਿ ਜੋ ਫੈਕਟਰ ਜਲੰਧਰ ਵਾਲੀ ਸੀਟ ਤੇ ਅਸਰ ਪਾਉਂਦੇ ਨੇ, ਕਿਤੇ ਨਾ ਕਿਤੇ ਉਹਨਾਂ ਦਾ ਅਸਰ ਇਸ ਸੀਟ ਤੇ ਵੀ ਜੋ ਹੈ ਉਹ ਵੇਖਣ ਨੂੰ ਮਿਲਦਾ ਹੈ। ਅਸੀਂ ਗੱਲ ਕਰ ਰਹੇ ਹਾਂ ਹੌਟ ਸੀਟ ਹੁਸ਼ਿਆਰਪੁਰ ਦੀ। ਰਾਜਕੁਮਾਰ ਚੱਬੇਵਾਲ ਸਾਹਿਬ ਕਾਂਗਰਸ ਤੋਂ ਆਮ ਆਦਮੀ ਪਾਰਟੀ 'ਚ ਸ਼ਾਮਲ ਹੁੰਦੇ ਨੇ ਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦਿਆਂ ਟਿਕਟ ਮਿਲ ਜਾਂਦੀ ਹੈ। ਹਾਲਾਂਕਿ ਕੁਝ ਦਿਨ ਪਹਿਲਾਂ ਤੱਕ ਆਮ ਆਦਮੀ ਪਾਰਟੀ ਦੇ ਖਿਲਾਫ ਹੀ ਵਿਧਾਨ ਸਭਾ ਦੇ ਬਾਹਰ ਬੜੇ ਜ਼ਬਰਦਸਤ ਢੰਗ ਦੇ ਨਾਲ ਵਿਰੋਧ ਕਰਦੇ ਹੋਏ ਨਜ਼ਰ ਆਉਂਦੇ ਨੇ। ShiromaniAkaliDal ਨੇ ਹਾਲੇ ਇੱਥੋਂ ਆਪਣਾ ਉਮੀਦਵਾਰ ਜੋ ਹੈ ਉਹ ਨਹੀਂ ਐਲਾਨਿਆ ਹੈ। ਕਾਂਗਰਸ ਨੇ ਵੀ ਆਪਣਾ ਉਮੀਦਵਾਰ ਜੋ ਹੈ ਇੱਥੋਂ ਨਹੀਂ ਐਲਾਨਿਆ ਹੈ। ਬੀਜੇਪੀ ਨੇ ਅਨੀਤਾ ਸੋਮ ਪ੍ਰਕਾਸ਼, ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਦੇ ਪਤਨੀ ਜੋ ਨੇ, ਉਹਨਾਂ ਤੇ ਭਰੋਸਾ ਜਤਾਇਆ ਹੈ, ਉਸੇ ਪਰਿਵਾਰ ਤੇ ਜੋ ਹੈ ਉਹ ਭਰੋਸਾ ਜਤਾਇਆ। ਤੁਹਾਨੂੰ ਇੱਥੇ ਇਹ ਵੀ ਦੱਸ ਦਿੰਦੇ ਆ ਕਿ ਪਿਛਲੀ ਦੋ ਵਾਰ ਤੋਂ ਜੋ ਹੈ ਸੀਟ ਜੋ ਹੈ ਉਹ ਬੀਜੇਪੀ ਦੀ ਝੋਲੀ ਹੀ ਪਈ ਹੈ। ਦੋ ਹਜ਼ਾਰ ਉੱਨੀ ਦੇ ਵਿੱਚ ਸੋਮ ਪ੍ਰਕਾਸ਼ ਉਹਨਾਂ ਦੇ ਤੇ ਉਸ ਤੋਂ ਪਹਿਲਾਂ ਵਿਜੇ ਸਾਂਪਲਾ ਉਹਨਾਂ ਦੇ ਝੋਲੀ ਦੇ ਵਿੱਚ ਇਹ ਸੀਟ ਪਈ ਸੀ। ਲੋਕਾਂ ਨੇ ਉਹਨਾਂ ਤੇ ਜੋ ਹੈ ਭਰੋਸਾ ਜਤਾਇਆ ਸੀ, ਪਰ ਇਸ ਵਾਰ ਬੀਜੇਪੀ ਨੇ ਜੋ ਹੈ ਉਹ ਸੋਮ ਪ੍ਰਕਾਸ਼ ਉਹਨਾਂ ਦੇ ਪਰਿਵਾਰ ਤੇ ਹੀ ਭਰੋਸਾ ਜਤਾਇਆ ਹੈ। ਸੋਮ ਪ੍ਰਕਾਸ਼ ਉਹਨਾਂ ਦੀ ਸਿਹਤ ਨੂੰ ਲੈ ਕੇ ਵੀ ਲਗਾਤਾਰ ਚਰਚਾਵਾਂ ਚੱਲ ਰਹੀਆਂ ਸੀ ਕਿ ਉਹਨਾਂ ਦੀ ਸਿਹਤ ਜੋ ਹੈ ਉਹ ਨਾਸਾਜ਼ ਰਹਿੰਦੀ ਹੈ, ਹੋ ਸਕਦਾ ਇਸ ਲਈ ਵੀ ਜੋ ਹੈ ਉਹਨਾਂ ਦੀ ਧਰਮ ਸੁਪਤਨੀ ਜੋ ਨੇ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ।
ਜੀ।
ਪਰ ਇੱਥੇ ਵੀ ਬਹੁਤ ਇੰਟਰਸਟਿੰਗ ਜੋ ਹੈ ਇੱਕ ਤਸਵੀਰ ਬਣਦੀ ਹੋਈ ਨਜ਼ਰ ਆ ਰਹੀ ਹੈ। ਇੱਥੇ ਵੀ ਜਿਵੇਂ ਪੂਰੇ ਪੰਜਾਬ ਦੇ ਵਿੱਚ ਅੱਜ ਕੱਲ੍ਹ ਇੱਕ ਟ੍ਰੈਂਡ ਵੇਖਣ ਨੂੰ ਮਿਲ ਰਿਹਾ, ਪਾਰਟੀ ਬਦਲੋ ਤੇ ਟਿਕਟ ਲੈ ਜਾਓ, ਉਸ ਤਰੀਕੇ ਦਾ ਕੁਝ ਇੱਥੇ ਵੀ ਵੇਖਣ ਨੂੰ ਮਿਲਿਆ। ਹਰਪ੍ਰੀਤ ਸਾਹਨੀ ਜੀ, ਕਿਵੇਂ ਦੇਖਦੇ ਹੋ ਹੁਸ਼ਿਆਰਪੁਰ ਦੀ ਹੌਟ ਸੀਟ ਨੂੰ?
ਚੱਬੇਵਾਲ ਸਾਹਿਬ ਦੀ ਸੀਟ ਬਾਰੇ ਤਾਂ ਹੁਣ ਕੀ ਕਹਿਣਾ, ਸਾਰੇ ਲੋਕੀ ਬੜੇ ਫਿਕਰੇ ਵੀ ਕੱਸਦੇ ਨੇ, ਮਜ਼ਾਕ ਵੀ ਕਰਦੇ ਨੇ ਕਿ ਚੱਬੇਵਾਲ ਸਾਹਿਬ ਸਿਰ ਤੇ ਗੱਠੜੀ ਲੈ ਗਏ ਸੀ ਕਰਜ਼ੇ ਦੀ ਆਮ ਆਦਮੀ ਪਾਰਟੀ ਨੂੰ, ਔਰ ਆਮ ਆਦਮੀ ਪਾਰਟੀ ਨੇ ਹੀ ਉਹਨਾਂ ਨੂੰ ਗੱਠ ਲਿਆ ਔਰ ਸਿਰ ਤੋਂ ਕਰਜ਼ੇ ਦੀ ਪੰਡ ਉਤਾਰ ਕੇ ਗਲੇ ਦੇ ਵਿੱਚ ਉਹਨਾਂ ਨੇ ਆਮ ਆਦਮੀ ਪਾਰਟੀ ਦਾ ਸਾਫਾ ਪਾ ਦਿੱਤਾ ਔਰ ਆਮ ਆਦਮੀ ਪਾਰਟੀ ਦੇ ਵਿੱਚ ਉਹ ਸ਼ਾਮਲ ਹੋ ਗਏ। ਸਵਾਲ ਬੜਾ ਖੜੇ ਹੁੰਦੇ ਨੇ ਉਹਨਾਂ ਸਿਆਸਤਦਾਨਾਂ ਤੇ ਜਿਹੜੇ ਰਾਤੋਂ ਰਾਤ ਬਦਲ ਜਾਂਦੇ ਨੇ। ਇੱਕ ਦਿਨ ਤੁਸੀਂ ਸਿਰ ਤੇ ਗੱਠੜੀ ਲੈ ਕੇ ਜਾਂਦੇ ਹੋ, ਦੂਜੇ ਦਿਨ ਤੁਸੀਂ ਸੰਗਲਾਂ ਲੈ ਕੇ ਜਾਂਦੇ ਹੋ ਕਿ ਸੰਗਲਾਂ ਨਾਲ ਬੰਨ੍ਹਦੇ ਹੋ ਆਮ ਆਦਮੀ ਪਾਰਟੀ ਦੇ ਬੰਦੇ।
ਤੀਜੇ ਦਿਨ ਤੁਸੀਂ ਉਹਨਾਂ ਨਾਲ ਬੈਠ ਕੇ ਪ੍ਰੈਸ ਕਾਨਫਰੰਸ ਕਰਦੇ ਹੋ ਕਿ ਨਹੀਂ ਜੀ, ਉਹ ਤਾਂ ਕਰਜ਼ੇ ਦੀ ਪੰਡ ਵਿਕਾਸ ਦੇ ਲਈ ਸੀ, ਉਹ ਹੋਰ ਕੁਝ ਨਹੀਂ ਹੈ, ਤੇ ਮੈਂ ਇਸ ਕਰਕੇ ਇਹਨਾਂ ਤੋਂ ਬਹੁਤ ਪ੍ਰਭਾਵਿਤ ਹੋਇਆ ਨੀਤੀਆਂ ਤੋਂ, ਮੈਂ ਪਾਰਟੀ 'ਚ ਸ਼ਾਮਲ ਹੋਣਾ। ਔਰ ਪਾਰਟੀ ਵੀ ਦੇਖੋ, ਜਿਹੜਾ ਰਾਤ ਨੂੰ ਬੰਦਾ ਸ਼ਾਮਲ ਹੋਇਆ, ਸਵੇਰੇ ਉਹਨੂੰ ਟਿਕਟ ਦੇ ਦਿੱਤੀ ਕਿ ਚਲੋ ਭਾਈ, ਤੁਸੀਂ ਹੁਸ਼ਿਆਰਪੁਰ ਦੀ ਤਿਆਰੀ ਕਰੋ ਔਰ ਤੁਸੀਂ ਜਾ ਕੇ ਇਲੈਕਸ਼ਨ ਲੜੋ। ਸੋ ਸਵਾਲ ਜ਼ਰੂਰ ਖੜਾ ਹੋਏਗਾ, ਲੋਕ ਸਵਾਲ ਜ਼ਰੂਰ ਪੁੱਛਣਗੇ ਵੀ ਤੁਹਾਨੂੰ ਵੋਟ ਦਿੱਤੀ ਜਾਂਦੀ ਹੈ, ਜਦੋਂ ਤੁਸੀਂ ਪਾਰਟੀ ਦੇ ਉਮੀਦਵਾਰ ਹੁੰਦੇ ਹੋ ਤਾਂ ਇਸ ਵਿਸ਼ਵਾਸ, ਇਸ ਭਰੋਸੇ ਦਿੱਤੀ ਜਾਂਦੀ ਹੈ ਕਿ ਤੁਸੀਂ ਪਾਰਟੀ ਪਾਰਟੀ ਦੇ ਨਾਲ, ਤੁਸੀਂ ਸਾਡੀਆਂ ਵੋਟਾਂ ਨਾਲ ਵਫਾਦਾਰੀ ਕਰੋਗੇ, ਪਰ ਵਫਾਦਾਰੀ ਕਿੱਥੇ ਹੈ ਤੁਸੀਂ ਦੇਖ ਲਿਆ। ਦੂਜੀ ਗੱਲ ਆ ਜਾਂਦੀ ਹੈ ਕਿ ਹੁਣ ਸੋਮ ਪ੍ਰਕਾਸ਼ ਹੋਰਾਂ ਦੀ ਸਿਹਤ ਨਾਸਾਜ਼ ਸੀ, ਪਰ ਉਹਨਾਂ ਦੇ ਘਰ ਦੇ ਵਿੱਚ ਹੀ ਟਿਕਟ ਰਹੀ, ਉਹਨਾਂ ਦੀ ਪਤਨੀ ਨੂੰ ਟਿਕਟ ਦਿੱਤੀ ਗਈ। ਹੁਣ ਸਵਾਲ ਇੱਥੇ ਇਹ ਖੜਾ ਹੁੰਦਾ, ਤੁਹਾਨੂੰ ਯਾਦ ਹੋਵੇਗਾ ਕਿ ਵਿਜੇ ਸਾਂਪਲਾ ਹੋਰੀ ਜਿਹੜੇ ਐਸਸੀ ਕਮਿਸ਼ਨ ਦੇ ਚੇਅਰਮੈਨ ਵੀ ਸੀਗੇ ਔਰ ਉਹਨਾਂ ਨੂੰ ਰਿਜ਼ਾਈਨ ਵੀ ਕੀਤਾ ਪਿੱਛੇ ਜੇ, ਕਿਉਂਕਿ ਉਹਨਾਂ ਨੂੰ ਬੜੀ ਉਮੀਦ ਸੀ ਕਿ ਇਸ ਵਾਰ ਮੈਨੂੰ ਟਿਕਟ ਜ਼ਰੂਰ ਦਿੱਤੀ ਜਾਏਗੀ, ਕਿਉਂਕਿ ਪਿਛਲੀ ਵਾਰ ਜਦੋਂ ਟਿਕਟ ਨਹੀਂ ਦਿੱਤੀ ਗਈ ਤਾਂ ਉਹਨਾਂ ਨੇ, ਮੈਨੂੰ ਅੱਜ ਵੀ ਯਾਦ ਹੈ, ਫੇਸਬੁੱਕ ਤੇ ਲਿਖਿਆ ਸੀ ਕਿ ਬੀਜੇਪੀ ਨੇ ਗਊ ਹੱਤਿਆ ਕਰ ਦਿੱਤੀ।
ਰਿਜ਼ਾਈਨ ਕੀਤਾ ਜੀ ਹਾਲ ਹੀ 'ਚ, ਟਿਕਟ ਮਿਲ ਜੇਗੀ। ਗਊ ਹੱਤਿਆ ਕਰਤੀ ਜੀ,
ਸੋ ਉਹ ਇਦਾਂ ਲੱਗ ਰਿਹਾ ਸੀਗਾ ਕਿ ਬਹੁਤ ਨਿਰਾਸ਼ ਨੇ, ਹਤਾਸ਼ ਨੇ, ਹੁਣ ਪਾਰਟੀ 'ਚ ਵਾਪਸ ਨਹੀਂ ਆਉਂਦੇ। ਪਰ ਥੋੜੇ ਸਮੇਂ ਬਾਅਦ ਪਾਰਟੀ ਨੇ ਉਹਨਾਂ ਨੂੰ ਮੈਨੇਜ ਕਰ ਲਿਆ ਔਰ ਉਹਨਾਂ ਨੂੰ ਐਸਸੀ ਕਮਿਸ਼ਨ ਦਾ ਚੇਅਰਮੈਨ ਬਣਾ ਦਿੱਤਾ।
ਚੇਅਰਮੈਨ ਲਾਤਾ,
ਇਸ ਵਾਰ ਉਹਨਾਂ ਨੂੰ ਬੜੀਆਂ ਆਸਾਂ ਤੇ ਉਮੀਦਾਂ ਸੀਗੀਆਂ ਵਿਜੇ ਸਾਂਪਲਾ ਨੂੰ ਕਿ ਹੁਣ ਸੋਮ ਪ੍ਰਕਾਸ਼ ਵੀ ਜਿਹੜੇ ਉਹ ਠੀਕ ਨਹੀਂ ਰਹਿੰਦੇ, ਸਿਹਤ ਨਾਸਾਜ਼ ਹੈ, ਇਸ ਕਰਕੇ ਮੇਰੀ ਟਿਕਟ ਤਾਂ ਪੱਕੀ ਹੈ, ਪਰ ਪਾਰਟੀ ਨੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ। ਹੁਣ ਚਰਚਾਵਾਂ ਕੀ ਨੇ? ਚਰਚਾਵਾਂ, ਵਿਜੇ ਸਾਂਪਲਾ ਨੇ ਇੱਕ ਵਾਰ ਫਿਰ ਤੋਂ ਟਵੀਟ ਕੀਤਾ, ਇੱਕ ਵਾਰ ਫਿਰ ਤੋਂ ਮੈਸੇਜ ਕੀਤਾ। ਉਹ ਕਹਿੰਦੇ ਨੇ ਕਿ ਇੱਕ ਦਰਵਾਜ਼ਾ ਬੰਦ ਤੇ ਦਸ ਦਰਵਾਜ਼ੇ ਹੋਰ ਖੁੱਲ੍ਹਦੇ ਨੇ, ਯਾਨੀ ਕਿ ਬੀਜੇਪੀ ਨੇ ਇੱਕ ਦਰਵਾਜ਼ਾ ਜੇ ਬੰਦ ਕੀਤਾ ਤੇ ਮੇਰੇ ਲਈ ਹੋਰ ਵਿਕਲਪ ਖੁੱਲ੍ਹੇ ਨੇ।
ਕਿਸੇ ਹੋਰ ਪਾਰਟੀ 'ਚ ਜਾਣ ਦੀ ਚਰਚਾਵਾਂ ਛੇੜ ਦਿੱਤੀਆਂ।
ਚਰਚਾਵਾਂ, ਹਾਂ, ਚਰਚਾਵਾਂ ਉਹਨਾਂ ਦੀਆਂ ਚੱਲ ਰਹੀਆਂ ਨੇ, ਕੁਝ ਚਰਚਾਵਾਂ ਵੀ ਚੱਲ ਰਹੀਆਂ ਨੇ ਕਿ ਹੋ ਸਕਦਾ, ਕਿਉਂਕਿ ਹੁਣ ਸਵਾਲ ਕੀ ਖੜਾ ਹੁੰਦਾ ਇੱਥੇ, ਬੜਾ ਇੰਟਰਸਟਿੰਗ ਹੈ ਜੇ ਨੁਕਤਾ ਸਮਝਣ ਵਾਲੇ ਲੋਕ ਹੋਣ। ਆਮ ਆਦਮੀ ਪਾਰਟੀ ਨੇ ਉੱਥੋਂ ਕੈਂਡੀਡੇਟ ਐਲਾਨ ਦਿੱਤਾ, ਬੀਜੇਪੀ ਨੇ ਕੈਂਡੀਡੇਟ ਐਲਾਨ ਦਿੱਤਾ, ਕਾਂਗਰਸ ਦੇ ਵਿੱਚੋਂ ਜਾਣਾ ਨਹੀਂ ਚਾਹੁੰਦੇ, ਹੁਣ ਰਹਿ ਕੀ ਗਿਆ ਉਹਨਾਂ ਕੋਲ? ਅਕਾਲੀ ਦਲ।
ਅਕਾਲੀ ਦਲ
ਹੋ ਸਕਦਾ, ਪੱਕਾ ਨਹੀਂ, ਹੋ ਸਕਦਾ ਕਿ ਸ਼ਾਇਦ ਅਕਾਲੀ ਦਲ ਵੱਲ ਉਹ ਰੁਖ ਕਰਨ, ਕਿਉਂਕਿ ਅਕਾਲੀ ਦਲ ਦੀ ਜਦੋਂ ਬੀਜੇਪੀ ਤੇ ਇਹਨਾਂ ਦੀ ਸਰਕਾਰ ਸੀ ਅਕਾਲੀ ਦਲ ਦੀ ਜੁਆਇੰਟ, ਉਦੋਂ ਵਿਜੇ ਸਾਂਪਲਾ ਇੱਕ ਕਦਾਵਰ ਲੀਡਰ ਸੀਗੇ, ਉਦੋਂ ਇਹਨਾਂ ਦੀ ਕਾਫੀ ਬਾਦਲ ਸਾਹਿਬ ਨੂੰ ਵੀ ਬਣਦੀ ਰਹੀ। ਸੋ ਇਹ ਉਮੀਦ ਕੀਤੀ ਜਾ ਸਕਦੀ ਹੈ ਕਿ ਸ਼ਾਇਦ ਉਹ ਪਲੜਾ ਉਧਰ ਵੱਲ ਨੂੰ ਹੋ ਸਕਦਾ। ਪਰ ਕੁੱਲ ਮਿਲਾ ਕੇ ਇਹ ਸੀਟ ਵੀ ਬੜੀ ਫਸਵੀਂ ਰਹੇਗੀ। ਇਹ ਸੀਟ ਇਸ ਕਰਕੇ ਵੀ ਫਸਵੀਂ ਰਹੇਗੀ ਕਿਉਂਕਿ ਚੱਬੇਵਾਲ ਸਾਹਿਬ ਨੇ ਜਿਹੜੇ ਉਹ ਪਾਰਟੀ ਬਦਲ ਕੇ ਹੁਣ ਚੋਣ ਮੈਦਾਨ ਦੇ ਵਿੱਚ ਆਏ ਨੇ, ਲੋਕ ਐਕਸੈਪਟ ਕਰਦੇ ਨੇ ਜਾਂ ਨਹੀਂ ਕਰਦੇ, ਇਹ ਇਸ ਚੋਣ ਨਤੀਜਿਆਂ ਤੋਂ ਬਾਅਦ ਅਹਿਮ ਤੌਰ ਤੇ ਪਤਾ ਲੱਗ ਜਾਏਗਾ।
ਵੇਖਣਾ ਹੋਏਗਾ। ਤਾਂ ਬਿਲਕੁਲ ਲੋਕ ਐਕਸੈਪਟ ਕਰਦੇ ਨੇ ਦਲ ਬਦਲੂਆਂ ਨੂੰ ਜਾਂ ਨਹੀਂ ਕਰਦੇ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੜਾ ਲੀਡਰ ਕਿਸ ਪਾਰਟੀ ਦੇ ਵਿੱਚ ਜਾ ਸਕਦਾ, ਲਗਾਤਾਰ ਇਸ ਤੇ ਸਾਡੀ ਨਿਗਾਹ ਬਣੀ ਰਹੇਗੀ। ਲਗਾਤਾਰ ਇਸੇ ਤਰੀਕੇ ਦੇ ਨਾਲ ਅਸੀਂ ਲੋਕਾਂ ਦੀ ਆਵਾਜ਼ ਬਣਦੇ ਰਵਾਂਗੇ, ਉਹਨਾਂ ਦੇ ਦਿਲਾਂ ਦੇ ਵਿੱਚ ਜੋ ਸਵਾਲ ਨੇ ਉਹਨਾਂ ਤੇ ਚਰਚਾਵਾਂ ਕਰਦੇ ਰਹਾਂਗੇ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, ਧੰਨਵਾਦ।